ਜੈ ਭੀਮ ਸਾਥੀਓ, EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਨੂੰ ਸਾਂਝੀ ਕਰ ਰਿਹਾ ਹਾਂ। ਇਸ ਦਾ ਵਿਸ਼ਾ ਹੈ, ਮੈਂ ਅਜੀਬ ਦੇਸ਼ ਭਗਤਾਂ ਵਰਗਾ ਨਹੀਂ ਹਾਂ ਜਿਨ੍ਹਾਂ ਕੋਲ ਪਹਿਲਾਂ ਹੀ ਬਹੁਤ ਅਧਿਕਾਰ ਹਨ ਅਤੇ ਹੋਰ ਅਧਿਕਾਰਾਂ ਦੀ ਮੰਗ ਕਰਦੇ ਹਨ, ਜਦੋਂ ਕਿ ਬਰਾਬਰੀ ਦਾ ਅਧਿਕਾਰ ਮੰਗ ਰਹੇ ਅਛੂਤ ਸਮਾਜ ਨੂੰ ਉਹ ਅਧਿਕਾਰ ਦੇਣਾ ਨਹੀਂ ਚਾਹੁੰਦੇ। ਇਹ ਵੀਡੀਓ ਉੱਨੀ ਜਨਵਰੀ ਉੱਨੀ ਸੌ ਨੂੰ ਹੋਈ ਗੋਲਮੇਜ਼ ਕਾਨਫਰੰਸ ਵਿੱਚ ਡਾ. ਬੀ ਆਰ ਅੰਬੇਡਕਰ ਦੇ ਇੱਕ ਭਾਸ਼ਣ ਦੇ ਅੰਸ਼ ਪੇਸ਼ ਕਰਦੀ ਹੈ। ਭਾਸ਼ਣ ਵਿੱਚ ਅੰਬੇਡਕਰ ਨੇ ਭਵਿੱਖ ਦੇ ਭਾਰਤੀ ਸੰਵਿਧਾਨ ਦੇ ਦੋ ਮੁੱਖ ਸਵਾਲਾਂ, ਜਵਾਬਦੇਹ ਪ੍ਰਸ਼ਾਸਨ ਅਤੇ ਪ੍ਰਤੀਨਿਧ ਸਰਕਾਰ, ਤੇ ਧਿਆਨ ਕੇਂਦਰਿਤ ਕੀਤਾ। ਉਹ ਪ੍ਰਾਂਤਕ ਜ਼ਿੰਮੇਵਾਰ ਸਰਕਾਰ ਬਾਰੇ ਪੇਸ਼ ਕੀਤੀ ਗਈ ਰਿਪੋਰਟ ਦਾ ਸਮਰਥਨ ਕਰਦੇ ਹਨ, ਪਰ ਕੇਂਦਰੀ ਪ੍ਰਸ਼ਾਸਨ ਬਾਰੇ ਸੰਘੀ ਉਪ-ਕਮੇਟੀ ਦੇ ਸੁਝਾਵਾਂ ਨੂੰ ਅਵਿਵਹਾਰਕ ਅਤੇ ਭਰੋਸੇਯੋਗ ਨਹੀਂ ਮੰਨਦੇ। ਅੰਬੇਡਕਰ ਮਤਦਾਨ ਦੇ ਸੀਮਤ ਅਧਿਕਾਰਾਂ ਅਤੇ ਵਿਧਾਨ ਸਭਾਵਾਂ ਵਿੱਚ ਵੱਖ-ਵੱਖ ਵਰਗਾਂ, ਖਾਸ ਕਰਕੇ ਦਲਿਤ ਵਰਗ, ਦੇ ਪ੍ਰਤੀਨਿਧਤਾ ਨੂੰ ਲੈ ਕੇ ਗੰਭੀਰ ਨਿਰਾਸ਼ਾ ਜ਼ਾਹਰ ਕਰਦੇ ਹਨ। ਉਹ ਸਪੱਸ਼ਟ ਕਰਦੇ ਹਨ ਕਿ ਜੇਕਰ ਨਵੇਂ ਸੰਵਿਧਾਨ ਵਿੱਚ ਦਲਿਤਾਂ ਦੇ ਹਿੱਤਾਂ ਅਤੇ ਅਧਿਕਾਰਾਂ ਦੀ ਅਸਲ ਸੁਰੱਖਿਆ ਯਕੀਨੀ ਨਹੀਂ ਬਣਾਈ ਜਾਂਦੀ, ਤਾਂ ਉਹ ਅਤੇ ਉਹਨਾਂ ਦੇ ਸਹਿਯੋਗੀ ਅਗਲੀ ਕਾਰਵਾਈ ਵਿੱਚ ਹਿੱਸਾ ਨਹੀਂ ਲੈਣਗੇ ਅਤੇ ਅਸਹਿਯੋਗ ਵੀ ਕਰ ਸਕਦੇ ਹਨ। ਭਾਸ਼ਣ ਦੇ ਅੰਤ ਵਿੱਚ ਉਹ ਆਪਣੇ ਆਪ ਨੂੰ ਜਨਤੰਤਰ ਦੇ ਰੱਖਿਅਕ ਵਜੋਂ ਪੇਸ਼ ਕਰਦੇ ਹਨ, ਜੋ ਇੱਕ ਵਿਅਕਤੀ, ਇੱਕ ਮੁੱਲ ਦੇ ਉਦੇਸ਼ ਨੂੰ ਪ੍ਰਾਪਤ ਕਰਨਾ ਚਾਹੁੰਦੇ ਹਨ ਅਤੇ ਅੰਗਰੇਜ਼ ਸਰਕਾਰ ਨੂੰ ਦਲਿਤਾਂ ਨਾਲ ਵਿਸ਼ਵਾਸਘਾਤ ਨਾ ਕਰਨ ਦੀ ਚੇਤਾਵਨੀ ਦਿੰਦੇ ਹਨ। ਮੈਂ ਅਜੀਬ ਦੇਸ਼ ਭਗਤਾਂ ਵਰਗਾ ਨਹੀਂ ਹਾਂ। ਡਾਕਟਰ baba sahib ambedkar ਦਾ ਭਾਸ਼ਣ ਉੱਨੀ ਜਨਵਰੀ ਉੱਨੀ ਸੌ ਇਕੱਤੀ ਨੂੰ ਗੋਲਮੇਜ਼ ਕਾਨਫਰੰਸ ਵਿੱਚ ਹੋਇਆ ਸੀ। ਉਹਨਾਂ ਆਪਣੇ ਭਾਸ਼ਣ ਵਿੱਚ ਕਿਹਾ ਕਿ ਮਾਨਯੋਗ ਪ੍ਰਧਾਨ ਮੰਤਰੀ ਜੀ, ਕਿਸੇ ਦੇਸ਼ ਦੇ ਰਾਜਨੀਤਿਕ ਜੀਵਨ ਨੂੰ ਇਕਜੁੱਟ ਕਰਨ ਅਤੇ ਉਸ ਵਿੱਚ ਨਿਰੰਤਰਤਾ ਬਣਾਉਣ ਦੀ ਕੋਸ਼ਿਸ਼ ਕਰਦੇ ਸਮੇਂ ਵਿਅਕਤੀ ਨੂੰ ਹਮੇਸ਼ਾ ਦੋ ਮਹੱਤਵਪੂਰਨ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਗੋਲਮੇਜ਼ ਕਾਨਫਰੰਸ ਨੂੰ ਇਹਨਾਂ ਦੋ ਸਵਾਲਾਂ ਤੇ ਧਿਆਨ ਕੇਂਦਰਿਤ ਕਰਨਾ ਹੋਵੇਗਾ। ਪਹਿਲਾ ਸਵਾਲ ਪ੍ਰਸ਼ਾਸਨ ਦੀ ਜਵਾਬਦੇਹੀ, ਟਮੇ ਚਾਵ ਡੇ ਪੈਸਮ ਹੈ ਅਤੇ ਦੂਜਾ ਸਵਾਲ ਸਰਕਾਰ ਦੀ ਪ੍ਰਤੀਨਿਧਤਾ, ਜਵਾਬਦੇਹੀ ਹੈ। ਸੂਬੇ ਦੀ ਜ਼ਿੰਮੇਵਾਰ ਸਰਕਾਰ ਬਾਰੇ ਮੈਂ ਬਹੁਤ ਘੱਟ ਕਹਿਣਾ ਹੈ। ਆਪਣੇ ਮਤਭੇਦਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਬੋਰਡ ਦੁਆਰਾ ਪੇਸ਼ ਕੀਤੀ ਰਿਪੋਰਟ ਦਾ ਸਮਰਥਨ ਕਰਦਾ ਹਾਂ ਅਤੇ ਮੈਂ ਇਸ ਨੂੰ ਸਵੀਕਾਰ ਕਰਦਾ ਹਾਂ। ਪਰ ਕੇਂਦਰੀ ਪ੍ਰਸ਼ਾਸਨ ਨੂੰ ਲੈ ਕੇ ਮੈਨੂੰ ਜੋ ਸ਼ੰਕੇ ਹਨ, ਮੇਰਾ ਨਜ਼ਰੀਆ ਬਿਲਕੁਲ ਵੱਖਰਾ ਹੈ। ਇਹ ਕਹਿਣਾ ਬੇਈਮਾਨੀ ਹੋਵੇਗੀ ਕਿ ਕੇਂਦਰੀ ਰਾਜ ਸਬ ਕਮੇਟੀ ਨੇ ਅੱਜ ਦੀ ਨੌਕਰਸ਼ਾਹੀ ਪ੍ਰਸ਼ਾਸਨ ਪ੍ਰਣਾਲੀ ਵਿੱਚ ਤਬਦੀਲੀਆਂ ਲਿਆਉਣ ਵੱਲ ਕੋਈ ਧਿਆਨ ਨਹੀਂ ਦਿੱਤਾ। ਹਾਲਾਂਕਿ ਤੁਹਾਡੇ ਤੋਂ ਮੇਰੀ ਰਾਏ ਨੂੰ ਛੁਪਾਉਣਾ ਵੀ ਬਰਾਬਰ ਦੀ ਬੇਈਮਾਨੀ ਹੋਵੇਗੀ।
ਕਮੇਟੀ ਵੱਲੋਂ ਦਿੱਤੇ ਗਏ ਸੁਝਾਅ ਅਵਿਵਹਾਰਕ ਹਨ, ਠੋਸ ਬੁਨਿਆਦ ਤੇ ਆਧਾਰਿਤ ਨਹੀਂ ਹਨ ਅਤੇ ਉਹਨਾਂ ਵਿੱਚ ਪ੍ਰਗਟਾਈ ਗਈ ਜ਼ਿੰਮੇਵਾਰੀ ਭਰੋਸੇਯੋਗ ਨਹੀਂ ਸਗੋਂ ਜਾਅਲੀ ਹੈ। ਲਾਰਡ ਚਾਂਸਲਰ ਨੇ ਸਾਨੂੰ ਦੱਸਿਆ ਕਿ ਉਹਨਾਂ ਨੇ ਸਾਡੇ ਲਈ ਬੀਜ ਬੀਜਿਆ ਹੈ, ਪਰ ਪੌਦਿਆਂ ਦੀ ਦੇਖਭਾਲ ਅਸੀਂ ਖੁਦ ਕਰਨੀ ਹੈ। ਸਰ ਚਾਂਸਲਰ ਨੇ ਇਸ ਮਹੱਤਵਪੂਰਨ ਕਾਨਫਰੰਸ ਵਿੱਚ ਬਹੁਤ ਵਧੀਆ ਕੰਮ ਕੀਤਾ ਹੈ। ਇਸ ਲਈ ਅਸੀਂ ਉਸ ਦੇ ਦਿਲੋਂ ਧੰਨਵਾਦੀ ਹਾਂ। ਉਸ ਦਾ ਰਿਣੀ ਹੋਣ ਦੇ ਬਾਵਜੂਦ ਮੈਨੂੰ ਕੋਈ ਉਮੀਦ ਨਹੀਂ ਕਿ ਉਸ ਨੇ ਜੋ ਬੂਟਾ ਲਾਇਆ ਸੀ, ਓਨਾ ਵੱਡਾ ਹੋਵੇਗਾ ਜਿੰਨਾ ਉਸ ਨੇ ਅੰਦਾਜ਼ਾ ਲਾਇਆ ਸੀ। ਮੈਂ ਇਸ ਤੋਂ ਡਰਦਾ ਹਾਂ ਕਿ ਜੋ ਅਨਾਜ ਉਹਨਾਂ ਨੇ ਬੀਜ ਵਜੋਂ ਚੁਣਿਆ ਹੈ, ਉਹ ਅਟਲ ਹੈ ਅਤੇ ਉਸ ਜ਼ਮੀਨ ਜਿਸ ਵਿੱਚ ਇਹ ਬੀਜਿਆ ਗਿਆ ਹੈ, ਉਹ ਜ਼ਮੀਨ ਵੀ ਉਹਨਾਂ ਦੇ ਵਾਧੇ ਲਈ ਢੁਕਵੀਂ ਨਹੀਂ ਹੈ। ਮੈਂ ਭਾਰਤ ਦੇ ਭਵਿੱਖ ਦੇ ਕੇਂਦਰ ਸ਼ਾਸਤ ਪ੍ਰਦੇਸ਼ ਦੇ ਸੰਵਿਧਾਨ ਬਾਰੇ ਆਪਣੇ ਵਿਚਾਰ ਲਾਰਡ ਚਾਂਸਲਰ ਨੂੰ ਸਤਿਕਾਰ ਸਹਿਤ ਪੇਸ਼ ਕੀਤੇ ਹਨ। ਮੈਨੂੰ ਨਹੀਂ ਪਤਾ ਕਿ ਜਿਸ ਕਮੇਟੀ ਦੇ ਉਹ ਚੇਅਰਮੈਨ ਹਨ, ਉਸ ਨੇ ਉਸ ਤੇ ਵਿਚਾਰ ਕੀਤਾ ਹੈ ਜਾਂ ਨਹੀਂ, ਕਿਉਂਕਿ ਮੈਂ ਕਿਤੇ ਵੀ ਇਹ ਨਹੀਂ ਦੇਖਿਆ ਕਿ ਜਿਸ ਕਮੇਟੀ ਦੇ ਉਹ ਚੇਅਰਮੈਨ ਹਨ, ਦੀ ਰਿਪੋਰਟ ਵਿੱਚ ਮੇਰੇ ਵਿਚਾਰਾਂ ਨੂੰ ਧਿਆਨ ਵਿੱਚ ਰੱਖਿਆ ਗਿਆ ਹੈ। ਉੱਥੇ ਜੋ ਵਿਚਾਰ ਮੈਂ ਪ੍ਰਗਟ ਕੀਤੇ ਹਨ, ਉਹ ਹੁਣ ਤੱਕ ਮੈਂ ਆਪਣੇ ਉਸ ਨਜ਼ਰੀਏ ਉੱਤੇ ਕਾਇਮ ਹਾਂ ਅਤੇ ਮੈਂ ਅਜਿਹੇ ਸੰਵਿਧਾਨ ਨੂੰ ਮਨਜ਼ੂਰੀ ਨਹੀਂ ਦੇ ਸਕਦਾ ਜੋ ਕਿਸੇ ਵੀ ਮਹੱਤਵਪੂਰਨ ਤਰੀਕੇ ਨਾਲ ਮੇਰੇ ਵਿਚਾਰਾਂ ਨਾਲ ਸਹਿਮਤ ਨਾ ਹੋਵੇ। ਵਾਸਤਵ ਵਿੱਚ ਜੇਕਰ ਕੋਈ ਮੈਨੂੰ ਮੌਜੂਦਾ ਪ੍ਰਣਾਲੀ ਅਤੇ ਕਮੇਟੀ ਦੁਆਰਾ ਪੇਸ਼ ਕੀਤੀ ਗਈ ਹਾਈਬ੍ਰਿਡ ਪ੍ਰਣਾਲੀ ਵਿੱਚੋਂ ਇੱਕ ਦੀ ਚੋਣ ਕਰਨ ਲਈ ਕਹੇ, ਤਾਂ ਮੈਂ ਮੌਜੂਦਾ ਪ੍ਰਣਾਲੀ ਦੀ ਚੋਣ ਕਰਾਂਗਾ। ਪਰ ਜੇਕਰ ਕੇਂਦਰ ਸਰਕਾਰ ਦੀ ਸੰਵਿਧਾਨ ਕਮੇਟੀ ਦੀ ਰਿਪੋਰਟ ਦੇ ਆਧਾਰ ਤੇ ਟੀ ਬੀ ਸਪਰੂ ਨੂੰ ਮਨਜ਼ੂਰ ਹੋਵੇਗਾ, ਤਾਂ ਮੇਰੇ ਕੋਲ ਉਸ ਦਾ ਵਿਰੋਧ ਕਰਨ ਦਾ ਕੋਈ ਕਾਰਨ ਨਹੀਂ ਹੋਵੇਗਾ, ਕਿਉਂਕਿ ਉਹ ਸਭਾ ਦਾ ਮਿੱਤਰ, ਦਾਰਸ਼ਨਿਕ ਅਤੇ ਮਾਰਗਦਰਸ਼ਕ ਹੈ। ਇਸੇ ਤਰ੍ਹਾਂ ਭਾਰਤੀ ਨੌਜਵਾਨਾਂ ਦੇ ਨੁਮਾਇੰਦੇ ਕਹਾਉਣ ਵਾਲੇ ਸ੍ਰੀ ਜੈਕਰ ਅਤੇ ਭਾਰਤ ਦੇ ਗੈਰ ਬ੍ਰਾਹਮਣਾਂ ਦੀ ਗੱਲ ਕਰਨ ਵਾਲੇ ਸ੍ਰੀ ਏ ਪੀ ਪਾਤਰੋ ਜੇਕਰ ਇਸ ਸੰਵਿਧਾਨ ਤੋਂ ਖੁਸ਼ ਹਨ, ਤਾਂ ਮੈਂ ਵੀ ਇਸ ਦਾ ਵਿਰੋਧ ਨਹੀਂ ਕਰਾਂਗਾ। ਅੱਜ ਮੇਰੀ ਸਥਿਤੀ ਅਜਿਹੀ ਹੈ ਕਿ ਮੈਂ ਨਾ ਤਾਂ ਉਸ ਸੰਵਿਧਾਨ ਦਾ ਵਿਰੋਧ ਕਰਦਾ ਹਾਂ ਅਤੇ ਨਾ ਹੀ ਉਸ ਸੰਵਿਧਾਨ ਨੂੰ ਮਾਨਤਾ ਦਿੰਦਾ ਹਾਂ। ਮੈਂ ਇਹ ਮਾਮਲਾ ਉਹਨਾਂ ਤੇ ਛੱਡਦਾ ਹਾਂ ਜਿਨ੍ਹਾਂ ਨੇ ਇਸ ਨੂੰ ਸਿੱਧੇ ਤੌਰ ਤੇ ਲਾਗੂ ਕਰਨਾ ਹੈ, ਕਿਉਂਕਿ ਮੇਰੇ ਕੋਲ ਉਹਨਾਂ ਲੋਕਾਂ ਤੋਂ ਪ੍ਰਸ਼ਾਸਨ ਸੰਬੰਧੀ ਕੋਈ ਆਦੇਸ਼ ਨਹੀਂ ਹਨ ਜਿਨ੍ਹਾਂ ਦੀ ਮੈਂ ਪ੍ਰਤੀਨਿਧਤਾ ਕਰਦਾ ਹਾਂ। ਇਸ ਲਈ ਮੇਰੇ ਲਈ ਇਸ ਨੀਤੀ ਦੀ ਪਾਲਣਾ ਕਰਨਾ ਆਸਾਨ ਹੋ ਜਾਂਦਾ ਹੈ। ਪਰ ਮੈਨੂੰ ਇੱਕ ਹੋਰ ਕਿਸਮ ਦਾ ਹੁਕਮ ਦਿੱਤਾ ਗਿਆ ਹੈ ਜਿਸ ਤਹਿਤ ਮੈਨੂੰ ਜ਼ਿੰਮੇਵਾਰ ਪ੍ਰਸ਼ਾਸਨ ਦੀ ਪ੍ਰਣਾਲੀ ਦਾ ਵਿਰੋਧ ਨਹੀਂ ਕਰਨਾ ਚਾਹੀਦਾ ਅਤੇ ਨਾਲ ਹੀ ਜੇਕਰ ਜ਼ਿੰਮੇਵਾਰ ਸਰਕਾਰ ਸਹੀ ਅਰਥਾਂ ਵਿੱਚ ਪ੍ਰਤੀਨਿਧ ਸਰਕਾਰ ਨਹੀਂ ਹੈ, ਤਾਂ ਮੈਨੂੰ ਉਸ ਨੂੰ ਮਾਨਤਾ ਨਹੀਂ ਦੇਣੀ ਚਾਹੀਦੀ। ਸਭਾ ਨੇ ਹੁਣ ਤੱਕ ਪ੍ਰਤੀਨਿਧ ਸਰਕਾਰ ਦੇ ਮੁੱਦੇ ਨਾਲ ਕਿਵੇਂ ਨਜਿੱਠਿਆ ਹੈ?
ਅਤੇ ਜਦੋਂ ਮੈਂ ਦੇਖਦਾ ਹਾਂ ਕਿ ਉਸਨੇ ਕਿੰਨੀ ਸਫਲਤਾ ਜਾਂ ਅਸਫਲਤਾ ਪ੍ਰਾਪਤ ਕੀਤੀ ਹੈ, ਤਾਂ ਮੈਂ ਬਹੁਤ ਨਿਰਾਸ਼ ਮਹਿਸੂਸ ਕਰਦਾ ਹਾਂ। ਵੋਟ ਦਾ ਅਧਿਕਾਰ ਅਤੇ ਵਿਧਾਨ ਸਭਾ ਵਿੱਚ ਵੱਖ-ਵੱਖ ਵਰਗਾਂ ਦੀ ਨੁਮਾਇੰਦਗੀ ਸ਼ੁੱਧ ਪ੍ਰਤੀਨਿਧ ਪ੍ਰਸ਼ਾਸਨ ਦੇ ਦੋ ਥੰਮ੍ਹ ਹਨ। ਹਰ ਕੋਈ ਜਾਣਦਾ ਹੈ ਕਿ ਨਹਿਰੂ ਕਮੇਟੀ ਨੇ ਬਾਲਗ ਵੋਟਿੰਗ ਪ੍ਰਣਾਲੀ ਨੂੰ ਪ੍ਰਵਾਨਗੀ ਦਿੱਤੀ ਸੀ। ਇਸ ਕਮੇਟੀ ਵੱਲੋਂ ਤਿਆਰ ਕੀਤੇ ਗਏ ਸੰਵਿਧਾਨ ਦੇ ਇਸ ਹਿੱਸੇ ਨੂੰ ਭਾਰਤ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਦਾ ਸਮਰਥਨ ਹਾਸਲ ਹੈ। ਜਦੋਂ ਮੈਂ ਇਸ ਕਾਨਫਰੰਸ ਵਿੱਚ ਆਇਆ, ਤਾਂ ਮੈਂ ਪਾਇਆ ਕਿ ਜਿੱਥੋਂ ਤੱਕ ਵੋਟ ਦੇ ਅਧਿਕਾਰ ਦਾ ਸਬੰਧ ਹੈ, ਅਸੀਂ ਪਹਿਲਾਂ ਹੀ ਲੜਾਈ ਜਿੱਤ ਚੁੱਕੇ ਹਾਂ। ਪਰ ਫਰੈਂਚਾਈਜ਼ੀ ਕਮੇਟੀ ਨੇ ਮੈਨੂੰ ਪੂਰੀ ਤਰ੍ਹਾਂ ਨਿਰਾਸ਼ ਕੀਤਾ। ਮੈਂ ਇਸ ਤੱਥ ਤੋਂ ਹੈਰਾਨ ਸੀ ਕਿ ਨਹਿਰੂ ਦੀ ਰਿਪੋਰਟ ਤੇ ਦਸਤਖਤ ਕਰਨ ਵਾਲੇ ਸਾਰੇ ਲੋਕਾਂ ਦੀ ਸੋਚ ਸਿਰਫ ਇੱਕ ਪਹਿਲੂ ਤੱਕ ਸੀਮਤ ਸੀ। ਉਸ ਦੇ ਵਿਚਾਰ ਇੰਨੇ ਇਕਪਾਸੜ ਹਨ ਕਿ ਭਾਰਤ ਦੇ ਉਦਾਰਵਾਦੀਆਂ ਤੋਂ ਵੀ ਇਸ ਰਿਪੋਰਟ ਲਈ ਸਮਰਥਨ ਪ੍ਰਾਪਤ ਕਰਨਾ ਮੁਸ਼ਕਲ ਹੈ, ਕਿਉਂਕਿ ਇਸ ਨਾਲ ਸੂਬਾਈ ਵਿਧਾਨ ਸਭਾ ਲਈ ਸਿਰਫ ਪੱਚੀ ਫੀਸਦੀ ਲੋਕਾਂ ਨੂੰ ਹੀ ਵੋਟ ਦਾ ਅਧਿਕਾਰ ਮਿਲਣ ਵਾਲਾ ਹੈ। ਇਹ ਅਜੇ ਵੀ ਅਨਿਸ਼ਚਿਤ ਹੈ ਕਿ ਕੇਂਦਰੀ ਵਿਧਾਨ ਸਭਾ ਲਈ ਕਿੰਨੇ ਲੋਕਾਂ ਨੂੰ ਫਰੈਂਚਾਈਜ਼ੀ ਮਿਲਣ ਜਾ ਰਹੀ ਹੈ। ਪਰ ਜਿਸ ਤਰ੍ਹਾਂ ਸੂਬਾਈ ਸਰਕਾਰ ਪ੍ਰਤੀਨਿਧ ਬਣ ਰਹੀ ਹੈ, ਉਸ ਨੂੰ ਦੇਖ ਕੇ ਮੇਰੇ ਮਨ ਵਿੱਚ ਕੋਈ ਆਸ ਨਹੀਂ ਬਚੀ ਕਿ ਕੇਂਦਰੀ ਵਿਧਾਨ ਸਭਾ ਦਾ ਰੂਪ ਹੋਰ ਪ੍ਰਤੀਨਿਧ ਬਣ ਜਾਵੇਗਾ। ਅਜਿਹੇ ਸੀਮਤ ਵੋਟਿੰਗ ਅਧਿਕਾਰਾਂ ਕਾਰਨ ਇਸ ਗੱਲ ਵਿੱਚ ਸ਼ੱਕ ਦੀ ਕੋਈ ਥਾਂ ਨਹੀਂ ਹੈ ਕਿ ਭਾਰਤ ਦਾ ਭਵਿੱਖੀ ਪ੍ਰਸ਼ਾਸਨ ਸਾਰੇ ਲੋਕਾਂ ਨਾਲ ਸੰਬੰਧਿਤ ਨਹੀਂ ਹੋਵੇਗਾ, ਸਗੋਂ ਇੱਕ ਵਿਸ਼ੇਸ਼ ਵਰਗ ਤੇ ਆਧਾਰਿਤ ਹੋਵੇਗਾ। ਤੁਸੀਂ ਸਾਰੇ ਜਾਣਦੇ ਹੋ ਕਿ ਬਹੁਗਿਣਤੀ ਜਾਤੀਆਂ ਅਤੇ ਘੱਟ ਗਿਣਤੀ ਜਾਤੀਆਂ ਵਿਚਕਾਰ ਵਿਧਾਨ ਸਭਾ ਦੀਆਂ ਸੀਟਾਂ ਦੀ ਵੰਡ ਨੂੰ ਲੈ ਕੇ ਇੱਕ ਸਮੱਸਿਆ ਪੈਦਾ ਹੋ ਗਈ ਹੈ। ਮੇਰਾ ਖਿਆਲ ਹੈ ਇਹ ਹਾਲਾਤ ਅਤੀਤ ਵਿੱਚ ਲਏ ਗਏ ਕੁਝ ਜਾਣਬੁੱਝ ਕੇ ਨੁਕਸਾਨਦੇਹ ਫੈਸਲਿਆਂ ਕਾਰਨ ਪੈਦਾ ਹੋਏ ਹਨ। ਜੇਕਰ ਭਾਰਤ ਦੇ ਸਾਬਕਾ ਸ਼ਾਸਕਾਂ ਨੇ ਸਭ ਲਈ ਨਿਆਂ ਅਤੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਦੇ ਸਿਧਾਂਤ ਨੂੰ ਅਪਣਾਇਆ ਹੁੰਦਾ, ਤਾਂ ਮੈਨੂੰ ਯਕੀਨ ਹੈ ਇਹ ਸਮੱਸਿਆਵਾਂ ਹੱਲ ਕਰਨਾ ਇੰਨਾ ਔਖਾ ਨਹੀਂ ਸੀ। ਉਸ ਅਨੁਸਾਰ ਜੋ ਵੀ ਸਿਆਸੀ ਵਰਤੋਂ ਸੰਭਵ ਸੀ, ਅੰਗਰੇਜ਼ ਸਰਕਾਰ ਨੇ ਯੋਗਤਾ ਦੇ ਵੱਖੋ ਵੱਖਰੇ ਮੁੱਲ ਤੈਅ ਕੀਤੇ ਅਤੇ ਕਈ ਜਾਤਾਂ ਨੂੰ ਰਾਜਨੀਤੀ ਵਿੱਚ ਅਸਧਾਰਨ ਅਧਿਕਾਰ ਦਿੱਤੇ ਅਤੇ ਦਲਿਤਾਂ ਨੂੰ ਉਹਨਾਂ ਦੇ ਜਾਇਜ਼ ਹੱਕ ਦੇਣ ਤੋਂ ਵੀ ਇਨਕਾਰ ਕਰ ਦਿੱਤਾ। ਇਸ ਵਿੱਚ ਦਲਿਤਾਂ ਨਾਲ ਵੱਡੀ ਬੇਇਨਸਾਫੀ ਹੋਈ। ਮੈਂ ਉਮੀਦ ਕੀਤੀ ਸੀ ਕਿ ਇੱਕ ਵਾਰ ਗਲਤੀ ਨਾਲ ਪ੍ਰਸਤਾਵਿਤ ਪ੍ਰਣਾਲੀ ਨੂੰ ਹਮੇਸ਼ਾ ਲਈ ਪ੍ਰਸਤਾਵਿਤ ਨਾ ਕਰਨ ਦੇ ਸਿਧਾਂਤ ਤੇ ਚਲਦਿਆਂ ਪ੍ਰੀਸ਼ਦ ਪੁਰਾਣੀਆਂ ਕਦਰਾਂ ਕੀਮਤਾਂ ਦਾ ਮੁੜ ਮੁਲਾਂਕਣ ਕਰੇਗੀ ਅਤੇ ਦਲਿਤਾਂ ਨੂੰ ਉਹਨਾਂ ਦੇ ਅਧਿਕਾਰਾਂ ਅਨੁਸਾਰ ਸਹੀ ਅਨੁਪਾਤ ਵਿੱਚ ਵਿਧਾਨ ਸਭਾ ਵਿੱਚ ਸੀਟਾਂ ਦੇਵੇਗੀ, ਪਰ ਅਜਿਹਾ ਨਹੀਂ ਹੈ, ਨਹੀਂ ਹੋਇਆ।
ਹੋਰ ਘੱਟਗਿਣਤੀਆਂ ਦੀਆਂ ਮੰਗਾਂ ਪਹਿਲਾਂ ਹੀ ਮੰਨ ਲਈਆਂ ਗਈਆਂ ਹਨ ਅਤੇ ਉਸ ਅਨੁਸਾਰ ਫਾਰਮ ਤੈਅ ਕੀਤੇ ਗਏ ਹਨ। ਹੁਣ ਸਿਰਫ ਪ੍ਰਸ਼ਾਸਨ ਦੇ ਵਿਸਤ੍ਰਿਤ ਰੂਪ ਅਤੇ ਪ੍ਰਣਾਲੀ ਅਨੁਸਾਰ ਉਹੀ ਤਬਦੀਲੀਆਂ ਅਤੇ ਸੁਧਾਰ ਕਰਨੇ ਪੈਣਗੇ। ਜਿਹੜੀਆਂ ਤਬਦੀਲੀਆਂ ਜਾਂ ਸੁਧਾਰ ਲਿਆਉਣੇ ਹਨ, ਉਹਨਾਂ ਨੂੰ ਲਿਆਉਣ ਲਈ ਪਹਿਲਾਂ ਤੋਂ ਰੱਖੀ ਨਿਆਂ ਵਿੱਚ ਮਾਮੂਲੀ ਜਿਹੀ ਤਬਦੀਲੀ ਕਰਨ ਦੀ ਵੀ ਕਿਸੇ ਦੀ ਹਿੰਮਤ ਨਹੀਂ ਹੋਵੇਗੀ। ਦਲਿਤ ਵਰਗ ਦੀ ਸਮੱਸਿਆ ਬਿਲਕੁਲ ਵੱਖਰੀ ਹੈ। ਉਹਨਾਂ ਦੀਆਂ ਮੰਗਾਂ ਹੁਣ ਜਾ ਕੇ ਸੁਣੀਆਂ ਜਾ ਰਹੀਆਂ ਹਨ। ਇਹਨਾਂ ਮੰਗਾਂ ਵੱਲ ਅਜੇ ਤੱਕ ਕੋਈ ਗੌਰ ਨਹੀਂ ਦਿੱਤਾ ਗਿਆ ਅਤੇ ਮੈਨੂੰ ਨਹੀਂ ਪਤਾ ਕਿ ਇਹਨਾਂ ਵਿੱਚੋਂ ਕਿੰਨੀਆਂ ਮੰਗਾਂ ਮੰਨ ਲਈਆਂ ਜਾਣਗੀਆਂ। ਮੈਂ ਇਹ ਵੀ ਮਹਿਸੂਸ ਕਰਦਾ ਹਾਂ ਕਿ ਜੋ ਲੋਕ ਆਪਣੀ ਸੁਰੱਖਿਆ ਲਈ ਨਹੀਂ ਸਗੋਂ ਪ੍ਰਸ਼ਾਸਨ ਅਤੇ ਸੱਤਾ ਨੂੰ ਆਪਣੇ ਅਧੀਨ ਲਿਆਉਣ ਲਈ ਰਣਨੀਤੀ ਬਣਾਉਣ ਵਿੱਚ ਲੱਗੇ ਹੋਏ ਹਨ ਅਤੇ ਹਮੇਸ਼ਾ ਮੁਕਾਬਲੇ ਵਿੱਚ ਲੱਗੇ ਰਹਿੰਦੇ ਹਨ, ਉਹਨਾਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਅਤੇ ਦਲਿਤ ਵਰਗ ਦੀ ਬੇਵਸੀ ਦਾ ਫਾਇਦਾ ਉਠਾਉਂਦੇ ਹੋਏ ਅਸੰਭਵ ਹੈ ਕਿ ਦਲਿਤ ਸਮਾਜ ਦੀ ਪ੍ਰਤੀਨਿਧਤਾ ਸਦਾ ਲਈ ਬਲੀ ਦੇ ਦਿੱਤੀ ਜਾਵੇ, ਇਹ ਵੀ ਅਸੰਭਵ ਨਹੀਂ ਹੈ। ਇਸ ਨਜ਼ਰੀਏ ਤੋਂ ਮੈਨੂੰ ਆਪਣੀ ਵਿਚਾਰਧਾਰਾ ਨੂੰ ਸਪਸ਼ਟ ਰੂਪ ਵਿੱਚ ਪੇਸ਼ ਕਰਨ ਦੀ ਜ਼ਿੰਮੇਵਾਰੀ ਨਿਭਾਉਣੀ ਪਵੇਗੀ। ਭਵਿੱਖ ਦੇ ਸੰਵਿਧਾਨ ਵਿੱਚ ਦਲਿਤਾਂ ਨੂੰ ਦਿੱਤੇ ਜਾਣ ਵਾਲੇ ਅਧਿਕਾਰਾਂ ਬਾਰੇ ਅਜੇ ਸਪਸ਼ਟ ਨਹੀਂ ਕੀਤਾ ਗਿਆ ਹੈ। ਇਸ ਲਈ ਸੂਬਾਈ ਅਤੇ ਕੇਂਦਰੀ ਸਰਕਾਰਾਂ ਨੂੰ ਸੰਵਿਧਾਨ ਤਿਆਰ ਕਰਨ ਸਮੇਂ ਬ੍ਰਿਟਿਸ਼ ਸਰਕਾਰ ਇਸ ਨੂੰ ਲਾਗੂ ਕਰਨ ਤੋਂ ਪਹਿਲਾਂ ਇਹ ਯਕੀਨੀ ਬਣਾਉਣ ਕਿ ਦਲਿਤ ਵਰਗ ਦੇ ਹਿੱਤਾਂ ਅਤੇ ਅਧਿਕਾਰਾਂ ਦੀ ਅਸਲ ਵਿੱਚ ਸੱਤਾ ਵਿੱਚ ਜਾਣ ਵਾਲੇ ਲੋਕਾਂ ਦੇ ਸਾਹਮਣੇ ਸੁਰੱਖਿਅਤ ਹੋਣ, ਅਜਿਹੀਆਂ ਸ਼ਰਤਾਂ ਰੱਖ ਕੇ ਸਪਸ਼ਟ ਸਮਝੌਤਾ ਕਰਵਾ ਲੈਣਾ ਜ਼ਰੂਰੀ ਹੈ। ਅਸਲ ਸਥਿਤੀ ਦੀ ਗੰਭੀਰਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਮੇਰੇ ਲਈ ਇਹ ਦੱਸਣਾ ਜ਼ਰੂਰੀ ਹੋ ਜਾਂਦਾ ਹੈ ਕਿ ਜਦੋਂ ਤੱਕ ਇਸ ਮੁੱਦੇ ਨੂੰ ਸਪਸ਼ਟ ਤੌਰ ਤੇ ਸੁਲਝਾਏ ਬਗੈਰ ਅਤੇ ਹੱਲ ਕੀਤੇ ਬਿਨਾਂ ਅਸੀਂ ਉਦੋਂ ਤੱਕ ਕਿਸੇ ਵੀ ਐਲਾਨ ਨੂੰ ਸਵੀਕਾਰ ਨਹੀਂ ਕਰਾਂਗੇ। ਜੇਕਰ ਇਸ ਗੱਲ ਨੂੰ ਪ੍ਰਵਾਨ ਨਹੀਂ ਕੀਤਾ ਜਾਂਦਾ, ਤਾਂ ਮੈਂ ਅਤੇ ਮੇਰੇ ਸਾਥੀਆਂ ਲਈ ਸਭਾ ਦੀ ਅਗਲੀ ਕਾਰਵਾਈ ਵਿੱਚ ਹਾਜ਼ਰ ਹੋਣਾ ਸੰਭਵ ਨਹੀਂ ਹੋਵੇਗਾ। ਅਸੀਂ ਸਭਾ ਨਾਲ ਅਸਹਿਯੋਗ ਕਰਨ ਲਈ ਵੀ ਮਜਬੂਰ ਹੋ ਸਕਦੇ ਹਾਂ। ਸਭਾਪਤੀ ਜੀ, ਮੈਂ ਤੁਹਾਡੇ ਨਾਲ ਪਹਿਲਾਂ ਕੀਤੇ ਵਾਅਦਿਆਂ ਤੋਂ ਵੱਧ ਹੋਰ ਕੁਝ ਨਹੀਂ ਮੰਗ ਰਿਹਾ ਹਾਂ। ਬਰਤਾਨਵੀ ਲੋਕ ਸਭਾ ਅਤੇ ਉਹਨਾਂ ਦੀ ਤਰਫੋਂ ਜੋ ਬੋਲਦੇ ਆਏ ਹਨ, ਉਹਨਾਂ ਨੇ ਹਮੇਸ਼ਾ ਕਿਹਾ ਹੈ ਕਿ ਉਹ ਦਲਿਤ ਵਰਗ ਦੇ ਵਿਸ਼ਵਾਸ ਪਾਤਰ ਹਨ। ਮੈਨੂੰ ਯਕੀਨ ਹੈ ਕਿ ਖੁਸ਼ਹਾਲ ਮਨੁੱਖੀ ਰਿਸ਼ਤਿਆਂ ਨੂੰ ਯਕੀਨੀ ਬਣਾਉਣ ਲਈ ਇਹ ਵੀ ਸੁਰੱਖਿਅਤ ਬਿਆਨਬਾਜ਼ੀ ਵੀ ਨਹੀਂ ਹੈ ਜੋ ਅਕਸਰ ਸੱਭਿਆਚਾਰਕ ਸ਼ਿਸ਼ਟਾਚਾਰ ਦੇ ਹਿੱਸੇ ਵਜੋਂ ਵਰਤੀ ਜਾਂਦੀ ਹੈ। ਇਸ ਲਈ ਮੇਰੇ ਖਿਆਲ ਵਿੱਚ ਇਹ ਕਿਸੇ ਵੀ ਸਰਕਾਰ ਦਾ ਪਹਿਲਾ ਫਰਜ਼ ਹੈ, ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਇਸ ਭਰੋਸੇ ਨੂੰ ਕਿਸੇ ਵੀ ਤਰ੍ਹਾਂ ਟੁੱਟਣ ਨਾ ਦਿੱਤਾ ਜਾਵੇ।
ਮਾਣਯੋਗ ਪ੍ਰਧਾਨ ਮੰਤਰੀ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਿਸ ਦੀ ਤਰੱਕੀ ਅਤੇ ਖੁਸ਼ਹਾਲੀ ਸਾਡੀ ਪੂਰੀ ਤਬਾਹੀ ਅਤੇ ਪਤਨ ਤੇ ਆਧਾਰਿਤ ਹੈ, ਜਿਸ ਨੇ ਕਦੇ ਸਾਡੇ ਕਲਿਆਣ ਵਿੱਚ ਵਿਸ਼ਵਾਸ ਰੱਖਣ ਦਾ ਸੁਪਨਾ ਵੀ ਨਹੀਂ ਲਿਆ, ਤਾਂ ਕਿ ਜੇਕਰ ਬਰਤਾਨਵੀ ਸਰਕਾਰ ਸਾਨੂੰ ਉਹਨਾਂ ਦੇ ਭਿਖਾਰੀ ਬਣਾ ਕੇ ਜੇਕਰ ਭਾਰਤ ਇਸ ਨੂੰ ਸੌਂਪਣਾ ਚਾਹੁੰਦੀ ਹੈ, ਤਾਂ ਅਸੀਂ ਸਮਝਾਂਗੇ ਕਿ ਬ੍ਰਿਟਿਸ਼ ਸਰਕਾਰ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਮੇਰੇ ਇਸ ਬਿਆਨ ਕਾਰਨ ਭਾਰਤ ਦੇ ਰਾਸ਼ਟਰਵਾਦੀ ਅਤੇ ਦੇਸ਼ ਭਗਤ ਮੈਨੂੰ ਜਾਤੀਵਾਦੀ ਕਹਿਣਗੇ। ਮੈਂ ਇਸ ਬਾਰੇ ਚਿੰਤਤ ਨਹੀਂ ਹਾਂ। ਭਾਰਤ ਇੱਕ ਅਜੀਬ ਦੇਸ਼ ਹੈ ਅਤੇ ਇਸ ਦੇ ਦੇਸ਼ ਭਗਤ ਅਤੇ ਦੇਸ਼ ਭਗਤ ਵੀ ਬੇਢੰਗੇ ਅਤੇ ਅਜੀਬ ਲੋਕ ਹਨ। ਅਜਿਹੇ ਭਾਰਤੀ ਦੇਸ਼ ਭਗਤ ਹਨ ਜੋ ਆਪਣੇ ਦੇਸ਼ ਵਾਸੀਆਂ ਨਾਲ ਬੁਰਾ ਸਲੂਕ ਹੁੰਦੇ ਦੇਖਦੇ ਰਹਿੰਦੇ ਹਨ। ਉਹਨਾਂ ਦੀ ਇਨਸਾਨੀਅਤ ਕਦੇ ਵੀ ਇਸ ਦੇ ਵਿਰੁੱਧ ਮਨਾਹੀ ਦਾ ਪ੍ਰਗਟਾਵਾ ਨਹੀਂ ਕਰਦੀ। ਇਹ ਦੇਸ਼ ਭਗਤ ਜਾਣਦੇ ਹਨ ਕਿ ਇੱਥੋਂ ਦੀਆਂ ਔਰਤਾਂ ਅਤੇ ਮਰਦਾਂ ਨੂੰ ਬਿਨਾਂ ਕਿਸੇ ਕਾਰਨ ਮਨੁੱਖੀ ਅਧਿਕਾਰਾਂ ਤੋਂ ਵਾਂਝਾ ਰੱਖਿਆ ਗਿਆ ਹੈ, ਪਰ ਉਹਨਾਂ ਦੀ ਉਸਾਰੂ ਮਦਦ ਲਈ ਨਾਗਰਿਕ ਭਾਵਨਾਵਾਂ ਜਾਗਦੀਆਂ ਨਹੀਂ ਹਨ। ਲੋਕਾਂ ਦੇ ਇੱਕ ਵੱਡੇ ਹਿੱਸੇ ਨੂੰ ਜਨਤਕ ਉਦਯੋਗਾਂ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ। ਦੇਸ਼ ਭਗਤ ਇਸ ਗੱਲ ਨੂੰ ਭਲੀਭਾਂਤ ਜਾਣਦਾ ਹੈ, ਪਰ ਉਸ ਨੂੰ ਇਨਸਾਫ ਦੀ ਰਾਖੀ ਜਾਂ ਉਹਨਾਂ ਨੂੰ ਸਹੀ ਮੌਕਾ ਦੇਣ ਦੇ ਆਪਣੇ ਫਰਜ਼ ਯਾਦ ਨਹੀਂ ਰਹਿੰਦੇ। ਉਸ ਨੂੰ ਅਜਿਹੀਆਂ ਸੈਂਕੜੇ ਰੂੜ੍ਹੀਆਂ ਯਾਦ ਆਉਂਦੀਆਂ ਹਨ ਜੋ ਮਨੁੱਖਾਂ ਅਤੇ ਸਮਾਜ ਲਈ ਨੁਕਸਾਨਦੇਹ ਸਾਬਤ ਹੋਈਆਂ ਹਨ, ਪਰ ਇਹ ਗੱਲਾਂ ਜਿਹੜੀਆਂ ਉਸ ਨੂੰ ਪਰੇਸ਼ਾਨ ਕਰਦੀਆਂ ਹਨ, ਉਹ ਗੱਲਾਂ ਉਹਨਾਂ ਨੂੰ ਕਦੇ ਵੀ ਅੰਦਰਲੀ ਤਕਲੀਫ ਨਹੀਂ ਦਿੰਦੀਆਂ। ਆਪਣੇ ਅਤੇ ਆਪਣੇ ਵਰਗ ਲਈ ਅਧਿਕਾਰ ਅਤੇ ਹੋਰ ਅਧਿਕਾਰ ਇਸ ਦੇਸ਼ ਭਗਤ ਦਾ ਹੀ ਐਲਾਨ ਹੈ। ਮੈਨੂੰ ਖੁਸ਼ੀ ਹੈ ਕਿ ਮੈਂ ਅਜਿਹੇ ਦੇਸ਼ ਭਗਤਾਂ ਵਿੱਚੋਂ ਨਹੀਂ ਹਾਂ। ਮੈਂ ਜਮਹੂਰੀਅਤ ਦੇ ਰੱਖਿਅਕਾਂ ਦੇ ਵਰਗ ਵਿੱਚੋਂ ਹਾਂ ਅਤੇ ਕਿਸੇ ਵੀ ਸ਼ਕਲ ਅਤੇ ਰੂਪ ਵਿੱਚ ਏਕਾਧਿਕਾਰ, ਸਵਾਰਥਮੁਖੀ ਅਧਿਕਾਰ ਨੂੰ ਤਬਾਹ ਕਰਨ ਵਾਲੇ ਸਮੂਹ ਨਾਲ ਸੰਬੰਧਿਤ ਹਾਂ। ਇੱਕ ਵਿਅਕਤੀ, ਇੱਕ ਮੁੱਲ ਸਾਡਾ ਉਦੇਸ਼ ਹੈ ਅਤੇ ਇਸ ਉਦੇਸ਼ ਦੇ ਅਨੁਸਾਰ ਅਸੀਂ ਰਾਜਨੀਤਿਕ, ਆਰਥਿਕ ਅਤੇ ਸਮਾਜਿਕ ਜੀਵਨ ਦੇ ਹਰ ਖੇਤਰ ਵਿੱਚ ਸਰਗਰਮ ਰਹਿਣਾ ਅਤੇ ਉਸ ਅਨੁਸਾਰ ਵਿਹਾਰ ਕਰਨਾ ਚਾਹੁੰਦੇ ਹਾਂ। ਦਲਿਤ ਵਰਗ ਦੀ ਪ੍ਰਤੀਬੱਧਤਾ ਇਨ੍ਹਾਂ ਉੱਚੀਆਂ ਕਦਰਾਂ ਕੀਮਤਾਂ ਨਾਲ ਜੁੜੀ ਹੋਈ ਹੈ। ਇਸ ਉਦੇਸ਼ ਨੂੰ ਸਾਕਾਰ ਕਰਨ ਲਈ ਪ੍ਰਤੀਨਿਧ ਸਰਕਾਰ ਇਸ ਦਾ ਮਾਧਿਅਮ ਹੈ। ਇਨ੍ਹਾਂ ਕਦਰਾਂ ਕੀਮਤਾਂ ਲਈ ਸਾਡਾ ਸਤਿਕਾਰ ਹੈ। ਮੇਰੀ ਬੇਨਤੀ ਹੈ ਕਿ ਉਹਨਾਂ ਨੂੰ ਉਸ ਨਜ਼ਰੀਏ ਤੋਂ ਅੱਗੇ ਲਿਆਉਣ ਲਈ ਲੋੜੀਂਦਾ ਮੈਨੀਫੈਸਟੋ ਜਾਰੀ ਕੀਤਾ ਜਾਵੇ। ਤੁਸੀਂ ਸ਼ਾਇਦ ਮੈਨੂੰ ਦਬਾਏ ਲਤਾੜੇ ਵਰਗ ਲਈ ਆਪਣੀ ਪੂਰੀ ਹਮਦਰਦੀ ਦਾ ਭਰੋਸਾ ਦੇਵੋਗੇ। ਮੈਂ ਇਸ ਬਾਰੇ ਕੀ ਕਹਿਣਾ ਚਾਹੁੰਦਾ ਹਾਂ, ਦਲਿਤ ਲੋਕਾਂ ਨੂੰ ਇਸ ਤੋਂ ਵੀ ਹੋਰ ਵੱਧ ਕੁਝ ਚਾਹੀਦਾ ਹੈ। ਉਹ ਕੁਝ ਠੋਸ ਅਤੇ ਇਸ ਤੋਂ ਵੱਧ ਵਿਸ਼ੇਸ਼ਤਾਵਾਂ ਵਾਲਾ ਕੁਝ ਚਾਹੁੰਦੇ ਹਨ।
ਇਹ ਕਹਿ ਕੇ ਕਿ ਮੈਂ ਬੇਲੋੜਾ ਡਰ ਜ਼ਾਹਰ ਕਰ ਰਿਹਾ ਹਾਂ, ਤੁਸੀਂ ਵੀ ਮੇਰੇ ਤੇ ਗੁੱਸੇ ਹੋ ਜਾਓਗੇ। ਪਰ ਇਹ ਮੈਨੂੰ ਜਾਪਦਾ ਹੈ ਕਿ ਕਿਸੇ ਨੂੰ ਸੁਰੱਖਿਆ ਦੀ ਗਰੰਟੀ ਦਾ ਭਰੋਸਾ ਦਿਵਾਉਣ ਦੀ ਬਜਾਏ, ਬਾਅਦ ਵਿੱਚ ਆਪਣੇ ਸਰਵਨਾਸ਼ ਦਾ ਕਾਰਨ ਬਣਨ ਦੇ ਬਜਾਏ, ਉਸ ਡਰ ਦਾ ਕਾਰਨ ਅਗਰ ਕੋਈ ਚਿੰਤਾ ਕਰਨ ਨਾਲ ਅਗਰ ਕੋਈ ਗੁੱਸਾ ਵੀ ਕਰਦਾ ਹੈ ਤਾਂ ਇਹ ਬਿਹਤਰ ਹੈ, ਮੈਨੂੰ ਅਜਿਹਾ ਲੱਗਦਾ ਹੈ।
ਸਵਾਗਤ ਹੈ ਜੀ। ਅੱਜ ਆਪਾਂ ਇੱਕ ਬਹੁਤ ਬਹੁਤ ਹੀ ਖਾਸ ਇਤਿਹਾਸਿਕ ਪਲ ਵੱਲ ਮੁੜ ਰਹੇ ਹਾਂ, ਉੱਨੀ ਜਨਵਰੀ ਉੱਨੀ ਸੌ ਇਕੱਤੀ।
ਹਾਂਜੀ, ਲੰਡਨ ਵਿੱਚ ਗੋਲਮੇਜ਼ ਕਾਨਫਰੰਸ ਚੱਲ ਰਹੀ ਸੀ। ਭਾਰਤ ਦੇ ਭਵਿੱਖ ਦੇ ਸੰਵਿਧਾਨ ਤੇ ਅ, ਗੱਲਬਾਤ ਹੋ ਰਹੀ ਸੀ।
ਤੇ ਉਸੇ ਮੌਕੇ ਤੇ ਡਾਕਟਰ ਬੀ ਆਰ ambedkar ਨੇ ਇੱਕ ਬਹੁਤ ਹੀ ਮਤਲਬ ਦਮਦਾਰ ਤੇ ਅਹਿਮ ਭਾਸ਼ਣ ਦਿੱਤਾ ਸੀ।
ਸਾਡੇ ਕੋਲ, ਹਾਂਜੀ, ਉਸੇ ਭਾਸ਼ਣ ਦੇ ਕੁਝ ਅਹਿਮ ਹਿੱਸੇ ਨੇ ਤੇ ਇਹ ਸਾਨੂੰ ਸਿੱਧਾ ਉਸ ਦੌਰ ਵਿੱਚ ਲੈ ਜਾਂਦੇ ਨੇ ਤੇ ਦਿਖਾਉਂਦੇ ਨੇ ਕਿ ਭਵਿੱਖ ਦੇ ਭਾਰਤੀ ਸ਼ਾਸਨ ਬਾਰੇ, ਖਾਸ ਕਰਕੇ ਅ, ਜਿਹੜੇ ਦੱਬੇ ਕੁਚਲੇ ਵਰਗ ਸਨ, ਯਾਨੀ ਦਲਿਤ ਵਰਗ, ਉਹਨਾਂ ਦੇ ਹੱਕਾਂ ਬਾਰੇ ਡਾਕਟਰ ਅੰਬੇਡਕਰ ਦੀ ਸੋਚ ਕਿੰਨੀ ਸਾਫ਼ ਤੇ ਅੱਗੇ ਦੀ ਸੀ।
ਤੇ ਅੱਜ ਸਾਡੀ ਇਸ ਗਹਿਰੀ ਖੋਖ ਦਾ, ਇਸ ਚਰਚਾ ਦਾ ਮਕਸਦ ਵੀ ਇਹੀ ਹੈ ਕਿ ਆਪਾਂ ਸਮਝੀਏ ਕਿ ਉਸ ਨਾਜ਼ੁਕ ਮੋੜ ਤੇ ਡਾਕਟਰ ਅੰਬੇਡਕਰ ਦੇ ਮੁੱਖ ਤਰਕ ਅ, ਕੀ ਸਨ, ਉਹ ਕਿਹੜੀਆਂ ਗੱਲਾਂ ਤੇ ਜ਼ੋਰ ਦੇ ਰਹੇ ਸਨ।
ਖਾਸ ਕਰਕੇ ਜਦੋਂ ਗੱਲ ਆਉਂਦੀ ਸੀ ਅਸਲ ਜਵਾਬਦੇਹੀ ਦੀ, ਸਹੀ ਨੁਮਾਇੰਦਗੀ ਦੀ ਤੇ ਉਹਨਾਂ ਲੋਕਾਂ ਦੇ ਅਧਿਕਾਰਾਂ ਦੀ ਜਿਨ੍ਹਾਂ ਨੂੰ ਸਦੀਆਂ ਤੋਂ ਮਤਲਬ ਪਾਸੇ ਰੱਖਿਆ ਗਿਆ ਸੀ।
ਦਰੁਸਤ ਹੈ। ਇਹ ਸਿਰਫ ਇਤਿਹਾਸ ਨੂੰ ਦੁਹਰਾਉਣਾ ਨਹੀਂ।
ਨਹੀਂ, ਬਿਲਕੁਲ ਨਹੀਂ। ਸਗੋਂ ਉਹਨਾਂ ਦੀਆਂ ਦਲੀਲਾਂ ਪਿੱਛੇ ਦੀ ਸੋਚ ਨੂੰ ਸਮਝਣਾ ਹੈ, ਉਹਨਾਂ ਦੀਆਂ ਚਿੰਤਾਵਾਂ ਤੇ ਭਵਿੱਖ ਲਈ ਉਹ ਕੀ ਸੋਚ ਰਹੇ ਸਨ, ਉਸ ਨੂੰ ਸਮਝਣ ਦੀ ਕੋਸ਼ਿਸ਼ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ। ਇਸ ਭਾਸ਼ਣ ਦੀਆਂ ਪਰਤਾਂ ਖੋਲ੍ਹਦੇ ਹਾਂ। ਉਹਨਾਂ ਨੇ ਸ਼ੁਰੂਆਤ ਹੀ ਨਾ ਪ੍ਰਸਤਾਵਿਤ ਸ਼ਾਸਨ ਪ੍ਰਣਾਲੀ ਦੀ ਤਿੱਖੀ ਆਲੋਚਨਾ ਨਾਲ ਕੀਤੀ ਸੀ।
ਹਾਂਜੀ।
ਖਾਸ ਕਰਕੇ ਜਿਹੜੇ ਕੇਂਦਰੀ ਪ੍ਰਸ਼ਾਸਨ ਲਈ ਬਦਲਾਅ ਸੁਝਾਏ ਗਏ ਸਨ, ਉਹਨਾਂ ਤੇ ਉਹਨਾਂ ਨੇ ਬਹੁਤ ਬਹੁਤ ਸਖਤ ਨਾਰਾਜ਼ਗੀ ਜਤਾਈ। ਉਹਨਾਂ ਦੇ ਸ਼ਬਦ ਸਨ ਕਿ ਕਮੇਟੀ ਨੇ ਜੋ ਜ਼ਿੰਮੇਵਾਰੀ ਸੁਝਾਈ ਹੈ, ਉਹ ਵਿਸ਼ਵਾਸਯੋਗ ਨਹੀਂ, ਜਾਲੀ ਹੈ। ਸਿੱਧੀ ਗੱਲ।
ਹਾਂ, ਤੇ ਇਹ ਸਿਰਫ ਐਵੇਂ ਸ਼ਬਦਾਂ ਦਾ ਹੇਰਫੇਰ ਨਹੀਂ ਸੀ। ਉਹ ਇਸ ਪ੍ਰਸਤਾਵ ਨੂੰ ਅ, ਅਮਲ 'ਚ ਨਾ ਆਉਣ ਵਾਲਾ ਤੇ ਕਮਜ਼ੋਰ ਨੀਂਹ ਤੇ ਟਿਕਿਆ ਹੋਇਆ ਮੰਨਦੇ ਸਨ। ਉਹਨਾਂ ਦਾ ਮੁੱਖ ਨੁਕਤਾ ਸੀ ਕਿ ਸ਼ਕਤੀ ਤਾਂ ਦੇ ਰਹੇ ਹੋ, ਪਰ ਅਸਲ ਜਵਾਬਦੇਹੀ ਤੋਂ ਬਿਨਾਂ।
ਅੱਛਾ।
ਉਹ ਕਹਿ ਰਹੇ ਸਨ ਕਿ ਸਾਨੂੰ ਕਾਗਜ਼ੀ ਜ਼ਿੰਮੇਵਾਰੀ ਨਹੀਂ ਚਾਹੀਦੀ, ਸਾਨੂੰ ਅਸਲ ਅਧਿਕਾਰ ਚਾਹੀਦੇ ਨੇ ਤੇ ਉਸ ਨਾਲ ਜੁੜੀ ਪੂਰੀ ਜਵਾਬਦੇਹੀ। ਇੱਥੋਂ ਤੱਕ ਕਿ ਦੇਖੋ ਨਾ, ਉਹਨਾਂ ਨੇ ਇਹ ਵੀ ਕਿਹਾ ਕਿ ਜੇ ਮਜਬੂਰਨ ਚੁਣਨਾ ਹੀ ਪਵੇ ਤਾਂ ਉਹ ਮੌਜੂਦਾ ਸਿਸਟਮ, ਭਾਵੇਂ ਉਸ 'ਚ ਕਮੀਆਂ ਨੇ, ਉਸ ਨੂੰ ਇਸ ਨਵੇਂ ਨੁਕਸ ਵਾਲੇ ਢਾਂਚੇ ਤੋਂ ਬਿਹਤਰ ਸਮਝਣਗੇ।
ਇਹ ਤਾਂ ਇਹ ਤਾਂ ਬਹੁਤ ਵੱਡਾ ਬਿਆਨ ਸੀ ਉਸ ਵੇਲੇ ਦੇ ਹਿਸਾਬ ਨਾਲ। ਪਰ ਨਾਲ ਹੀ ਉਹਨਾਂ ਨੇ ਇੱਕ ਦਿਲਚਸਪ ਪੈਂਤੜਾ ਵੀ ਲਿਆ ਹੈ ਨਾ, ਕਿਹਾ ਕਿ ਜੇ ਟੀ ਬੀ ਸਪਰੂ, ਸ਼੍ਰੀ ਜੈਕਰ ਤੇ ਸ਼੍ਰੀ ਏ ਪੀ ਪਾਤਰੋ ਵਰਗੇ ਵੱਡੇ ਲੀਡਰ ਇਸ ਸੰਵਿਧਾਨ ਨੂੰ ਮੰਨਦੇ ਨੇ ਤਾਂ ਉਹ ਵਿਰੋਧ ਨਹੀਂ ਕਰਨਗੇ, ਪਰ ਖੁਦ ਇਸ ਨੂੰ ਨਹੀਂ ਮੰਨ ਰਹੇ। ਇਸ ਪਿੱਛੇ ਕੀ ਸੋਚ ਸੀ?
ਹਾਂ, ਵੇਖੋ, ਇਹ ਉਹਨਾਂ ਦੀ ਅ, ਰਣਨੀਤਿਕ ਸਮਝ ਨੂੰ ਦਰਸਾਉਂਦਾ ਹੈ। ਉਹ ਜਾਣਦੇ ਸਨ ਕਿ ਕਾਨਫਰੰਸ ਵਿੱਚ ਕਈ ਪਾਰਟੀਆਂ ਨੇ, ਕਈ ਵਿਚਾਰ ਨੇ। ਜੇਕਰ ਦੂਜੇ ਮੁੱਖ ਲੀਡਰ, ਜਿਨ੍ਹਾਂ ਦਾ ਕਾਫੀ ਅਸਰ ਸੀ, ਉਹ ਸਹਿਮਤ ਨੇ, ਤਾਂ ਸਿੱਧਾ ਟਕਰਾਓ ਸ਼ਾਇਦ ਉਸ ਵੇਲੇ ਸਹੀ ਨਾ ਹੋਵੇ।
ਹੂੰ
ਪਰ ਨਾਲ ਹੀ ਉਹ ਆਪਣੇ ਭਾਈਚਾਰੇ ਦੇ ਹਿੱਤਾਂ ਨਾਲ ਸਮਝੌਤਾ ਕਰਨ ਲਈ ਬਿਲਕੁਲ ਬਿਲਕੁਲ ਤਿਆਰ ਨਹੀਂ ਸਨ। ਇਸ ਲਈ ਉਹਨਾਂ ਨੇ ਆਪਣੀ ਅਸਹਿਮਤੀ ਬਹੁਤ ਸਾਫ਼ ਦਰਜ ਕਰਵਾਈ, ਭਾਵੇਂ ਕਿ ਦੂਜਿਆਂ ਤੇ ਜ਼ਿੰਮੇਵਾਰੀ ਪਾ ਕੇ ਇੱਕ ਡਿਪਲੋਮੈਟਿਕ ਰਾਹ ਖੁੱਲ੍ਹਾ ਰੱਖਿਆ।
ਸਮਝ ਗਈ। ਮਤਲਬ ਅਸੂਲਾਂ ਤੇ ਪੱਕੇ ਰਹਿੰਦੇ ਹੋਏ ਵੀ ਅਸਲ ਰਾਜਨੀਤੀ ਦੀ ਸਮਝ।
ਅੱਛਾ, ਹੁਣ ਅੱਗੇ ਵਧਦੇ ਹਾਂ ਨੁਮਾਇੰਦਗੀ ਦੇ ਮੁੱਦੇ ਵੱਲ, ਖਾਸ ਕਰਕੇ ਵੋਟ ਦੇ ਅਧਿਕਾਰ ਦੀ ਗੱਲ। ਇੱਥੇ ਆ ਕੇ ਤਾਂ ਮਾਮਲਾ ਹੋਰ ਵੀ ਗੁੰਝਲਦਾਰ ਤੇ ਜ਼ਰੂਰੀ ਹੋ ਜਾਂਦਾ ਹੈ।
ਬਿਲਕੁਲ।
ਡਾਕਟਰ ਅੰਬੇਡਕਰ ਨੇ ਨਹਿਰੂ ਕਮੇਟੀ ਦੀ ਰਿਪੋਰਟ ਦਾ ਜ਼ਿਕਰ ਕੀਤਾ, ਜਿਸ ਨੇ ਬਾਲਗ ਮਤਦਾਨ ਯਾਨੀ ਸਭ ਨੂੰ ਵੋਟ ਦਾ ਹੱਕ ਦੇਣ ਦੀ ਸਿਫਾਰਿਸ਼ ਕੀਤੀ ਸੀ ਤੇ ਉਸ ਵੇਲੇ ਲਗਭਗ ਸਾਰੀਆਂ ਭਾਰਤੀਆਂ ਪਾਰਟੀਆਂ ਨੇ ਇਸ ਦਾ ਸਮਰਥਨ ਵੀ ਕੀਤਾ ਸੀ।
ਪਰ ਉਹਨਾਂ ਦੀ ਨਿਰਾਸ਼ਾ ਦਾ ਕਾਰਨ ਬਣੀ ਫਰੈਂਚਾਈਜ਼ ਕਮੇਟੀ ਦੀ ਸਿਫਾਰਿਸ਼। ਇਹ ਕਮੇਟੀ, ਜੋ ਸ਼ਾਇਦ ਜਾਇਦਾਦ ਜਾਂ ਪੜ੍ਹਾਈ ਦੇ ਆਧਾਰ ਤੇ ਵੋਟ ਦਾ ਹੱਕ ਦੇਣ ਬਾਰੇ ਸੋਚ ਰਹੀ ਸੀ, ਉਸਨੇ ਕਿਹਾ ਕਿ ਸੂਬਾਈ ਅਸੈਂਬਲੀਆਂ ਦੀ ਸਿਰਫ ਪੱਚੀ ਫੀਸਦੀ ਲੋਕਾਂ ਨੂੰ ਹੀ ਵੋਟ ਦਾ ਹੱਕ ਮਿਲਣਾ ਚਾਹੀਦਾ ਹੈ।
ਸਿਰਫ ਪੱਚੀ ਫੀਸਦੀ?
ਹਾਂਜੀ, ਸਿਰਫ ਪੱਚੀ ਫੀਸਦੀ। ਤੇ ਕੇਂਦਰੀ ਅਸੈਂਬਲੀ ਲਈ ਤਾਂ ਗੱਲ ਹੋਰ ਵੀ ਪਿੱਛੇ ਸੀ।
ਤਾਂ ਇਸ ਦਾ ਅਸਰ ਕੀ ਪੈਣਾ ਸੀ ਭਾਰਤ ਦੇ ਭਵਿੱਖ ਤੇ? ਡਾਕਟਰ ਅੰਬੇਡਕਰ ਨੇ ਬਹੁਤ ਸਾਫ਼ ਕਿਹਾ ਕਿ ਇਸ ਨਾਲ ਭਾਰਤ ਦਾ ਆਉਣ ਵਾਲਾ ਪ੍ਰਸ਼ਾਸਨ ਸਾਰੇ ਲੋਕਾਂ ਦਾ ਨਾ ਹੋ ਕੇ ਖਾਸ ਵਰਗਾਂ ਦਾ ਬਣ ਜਾਵੇਗਾ।
ਯਕੀਨਨ, ਉਹਨਾਂ ਦੀ ਚਿੰਤਾ ਇਹੀ ਸੀ ਕਿ ਜੇ ਵੋਟ ਦਾ ਹੱਕ ਹੀ ਇੰਨਾ ਘੱਟ ਲੋਕਾਂ ਕੋਲ ਹੋਵੇਗਾ, ਤਾਂ ਜਿਹੜੀ ਸਰਕਾਰ ਬਣੇਗੀ ਉਹ ਅਸਲ ਵਿੱਚ ਆਮ ਲੋਕਾਂ ਦੀ, ਸਾਰੇ ਵਰਗਾਂ ਦੀ ਨੁਮਾਇੰਦਗੀ ਕਿਵੇਂ ਕਰੇਗੀ ਭਲਾ?
ਹੂੰ।
ਇਹ ਤਾਂ ਇੱਕ ਤਰ੍ਹਾਂ ਨਾਲ ਅਮੀਰਾਂ ਜਾਂ ਜਾਇਦਾਦ ਵਾਲਿਆਂ ਦੀ ਸਰਕਾਰ ਬਣ ਕੇ ਰਹਿ ਜਾਵੇਗੀ। ਇਹ ਲੋਕਤੰਤਰ ਤੇ ਸਭ ਦੀ ਨੁਮਾਇੰਦਗੀ ਵਾਲੀ ਸਰਕਾਰ ਦੇ ਮਤਲਬ ਬੁਨਿਆਦੀ ਅਸੂਲ ਦੇ ਬਿਲਕੁਲ ਖਿਲਾਫ ਸੀ। ਡਾਕਟਰ ਅੰਬੇਡਕਰ ਲਈ ਨੁਮਾਇੰਦਗੀ ਦਾ ਮਤਲਬ ਸਿਰਫ ਗਿਣਤੀ ਨਹੀਂ ਸੀ।
ਸਗੋਂ ਸਾਰੇ ਤਬਕਿਆਂ ਦੀ ਆਵਾਜ਼ ਸ਼ਾਮਿਲ ਹੋਣਾ ਸੀ।
ਬਿਲਕੁਲ, ਸਮਾਜ ਦੀ ਅਸਲ ਵੰਨ-ਸੁਵੰਨਤਾ ਤੇ ਹਰ ਤਬਕੇ ਦੀ ਆਵਾਜ਼।
ਤੇ ਜੇ ਨੁਮਾਇੰਦਗੀ ਦੀ ਗੱਲ ਹੀ ਅਧੂਰੀ ਸੀ, ਤਾਂ ਫਿਰ ਇਸ ਨਾਲ ਜੁੜਿਆ ਅਗਲਾ ਮਸਲਾ ਅ, ਸੀਟਾਂ ਦੀ ਵੰਡ ਦਾ, ਉਹ ਤਾਂ ਹੋਰ ਵੀ ਗੰਭੀਰ ਹੋਣਾ ਸੀ।
ਬਹੁਗਿਣਤੀ ਤੇ ਘੱਟਗਿਣਤੀ ਜਾਤੀਆਂ ਵਿਚਕਾਰ।
ਹਾਂਜੀ।
ਡਾਕਟਰ ਅੰਬੇਡਕਰ ਨੇ ਇਸ ਮੁੱਦੇ ਨੂੰ ਬਹੁਤ ਜ਼ੋਰ ਨਾਲ ਚੁੱਕਿਆ ਤੇ ਇਸ ਦੀ ਜੜ ਦੱਸੀ ਪਿਛਲੀਆਂ ਬ੍ਰਿਟਿਸ਼ ਨੀਤੀਆਂ ਵਿੱਚ। ਉਹਨਾਂ ਦਾ ਤਰਕ ਬਹੁਤ ਸਾਫ਼ ਸੀ। ਉਹਨਾਂ ਕਿਹਾ ਕਿ ਬ੍ਰਿਟਿਸ਼ ਸਰਕਾਰ ਨੇ ਖੁਦ ਐਲਾਨ ਕੀਤਾ ਸੀ, "सबके प्रति न्याय और किसी के बारे में पक्षपात नहीं", ਯਾਨੀ ਸਭ ਲਈ ਇਨਸਾਫ ਤੇ ਕਿਸੇ ਨਾਲ ਵਿਤਕਰਾ ਨਹੀਂ। ਪਰ ਅਮਲ ਵਿੱਚ ਇਸ ਦੀ ਪਾਲਣਾ ਨਹੀਂ ਕੀਤੀ।
ਅੱਛਾ।
ਸਗੋਂ ਆਪਣੇ ਸਿਆਸੀ ਫਾਇਦੇ ਲਈ ਉਹਨਾਂ ਨੇ ਕਈ ਜਾਤੀਆਂ ਨੂੰ ਰਾਜਨੀਤੀ ਵਿੱਚ ਅਸਾਧਾਰਨ ਅਧਿਕਾਰ ਦਿੱਤੇ, ਮਤਲਬ ਕੁਝ ਖਾਸ ਵਰਗਾਂ ਨੂੰ ਵੱਧ ਤਵੱਜੋ ਦਿੱਤੀ।
ਤੇ ਇਸ ਵਿਤਕਰੇ ਵਾਲੀ ਨੀਤੀ ਦਾ ਸਿੱਧਾ ਨੁਕਸਾਨ ਕਿਹਨੂੰ ਹੋਇਆ? ਦਲਿਤ ਵਰਗਾਂ ਨੂੰ। ਡਾਕਟਰ ਅੰਬੇਡਕਰ ਨੇ ਕਿਹਾ ਕਿ ਉਹਨਾਂ ਨੂੰ ਨਾ ਸਿਰਫ ਕੋਈ ਖਾਸ ਰਿਆਇਤਾਂ ਨਹੀਂ ਮਿਲੀਆਂ, ਸਗੋਂ ਉਹਨਾਂ ਨੂੰ ਉਹਨਾਂ ਦੇ ਨਿਆਂਪੂਰਨ ਅਧਿਕਾਰ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ।
ਉਹਨਾਂ ਦੇ ਸ਼ਬਦਾਂ ਵਿੱਚ ਇਹ ਦਲਿਤਾਂ ਨਾਲ ਭਾਰੀ ਅਨਿਆਏ ਸੀ।
ਪਰ ਇੱਥੇ ਗੱਲ ਸਿਰਫ ਪਿਛਲੇ ਅਨਿਆਂ ਨੂੰ ਯਾਦ ਕਰਨ ਦੀ ਨਹੀਂ ਸੀ, ਹੈ ਨਾ?
ਨਹੀਂ ਨਹੀਂ, ਬਿਲਕੁਲ ਨਹੀਂ। ਡਾਕਟਰ ਅੰਬੇਦਕਰ ਦੀ ਅਸਲ ਨਿਰਾਸ਼ਾ ਇਸ ਗੱਲ ਤੋਂ ਸੀ ਕਿ ਗੋਲਮੇਜ਼ ਕਾਨਫਰੰਸ, ਜਿਹੜੀ ਭਵਿੱਖ ਦਾ ਫੈਸਲਾ ਕਰਨ ਬੈਠੀ ਸੀ, ਉਹ ਵੀ ਪਿਛਲੀਆਂ ਗਲਤੀਆਂ ਨੂੰ ਸੁਧਾਰਨ ਲਈ ਤਿਆਰ ਨਹੀਂ ਲੱਗ ਰਹੀ ਸੀ। ਉਹ ਉਮੀਦ ਕਰ ਰਹੇ ਸਨ ਕਿ ਹੁਣ ਪੁਰਾਣੇ ਪੈਮਾਨੇ ਬਦਲੇ ਜਾਣਗੇ।
ਇਤਿਹਾਸਿਕ ਗਲਤੀਆਂ ਠੀਕ ਹੋਣਗੀਆਂ।
ਅਤੇ ਦਲਿਤਾਂ ਨੂੰ ਉਹਨਾਂ ਦੀ ਆਬਾਦੀ ਦੇ ਹਿਸਾਬ ਨਾਲ ਬਿਨਾਂ ਕਿਸੇ ਵਿਤਕਰੇ ਦੇ ਬਣਦੀ ਨੁਮਾਇੰਦਗੀ ਮਿਲੇਗੀ। ਪਰ ਕਾਨਫਰੰਸ ਦਾ ਰੁਖ ਕੁਝ ਹੋਰ ਹੀ ਲੱਗ ਰਿਹਾ ਸੀ।
ਇਸ ਹਾਲਾਤ ਨੇ ਉਹਨਾਂ ਦੇ ਮਨ ਵਿੱਚ ਇੱਕ ਡੂੰਘਾ ਡਰ ਪੈਦਾ ਕਰ ਦਿੱਤਾ ਸੀ। ਉਹਨਾਂ ਨੂੰ ਇਹ ਖਦਸ਼ਾ ਸੀ ਕਿ ਕਿਤੇ ਇਹ ਨਾ ਹੋਵੇ ਕਿ ਦੂਜੀਆਂ ਵਧੇਰੇ ਤਾਕਤਵਰ ਘੱਟ ਗਿਣਤੀਆਂ ਜਾਂ ਵਰਗਾਂ ਨੂੰ ਖੁਸ਼ ਕਰਨ ਲਈ
ਜਿਹੜੇ ਸਿਰਫ ਆਪਣੀ ਸੁਰੱਖਿਆ ਨਹੀਂ, ਸਗੋਂ ਪ੍ਰਸ਼ਾਸਨ ਤੇ ਸੱਤਾ ਆਪਣੇ ਵੱਸ ਵਿੱਚ ਕਰਨਾ ਚਾਹੁੰਦੇ ਸਨ।
ਹਾਂ, ਉਹਨਾਂ ਨੂੰ ਖੁਸ਼ ਕਰਨ ਲਈ ਦਲਿਤ ਵਰਗ ਦੀ ਅਸਹਾਇਤਾ ਦਾ ਫਾਇਦਾ ਉਠਾਉਂਦੇ ਹੋਏ ਉਹਨਾਂ ਦੇ ਹੱਕਾਂ ਦੀ ਬਲੀ ਨਾ ਦੇ ਦਿੱਤੀ ਜਾਵੇ।
ਤੇ ਇਹ ਡਰ ਕੋਈ ਐਵੇਂ ਕਾਲਪਨਿਕ ਨਹੀਂ ਸੀ। ਇਤਿਹਾਸ ਗਵਾਹ ਹੈ ਕਿ ਅਜਿਹੇ ਵੱਡੇ ਸਮਝੌਤਿਆਂ ਵਿੱਚ ਅਕਸਰ, ਹਾਂਜੀ, ਸਭ ਤੋਂ ਕਮਜ਼ੋਰ ਵਰਗਾਂ ਦੇ ਹਿੱਤਾਂ ਨੂੰ ਅਣਗੌਲਿਆ ਕਰ ਦਿੱਤਾ ਜਾਂਦਾ ਹੈ। ਡਾਕਟਰ ਅੰਬੇਡਕਰ ਇਸ ਖਤਰੇ ਨੂੰ ਸਾਫ਼ ਦੇਖ ਰਹੇ ਸਨ ਤੇ ਇਸ ਲਈ ਉਹ ਬਹੁਤ ਮਤਲਬ ਚੌਕਸ ਸਨ ਤੇ ਆਰ-ਪਾਰ ਲਈ ਤਿਆਰ ਸਨ।
ਇਸੇ ਦ੍ਰਿੜਤਾ ਤੇ ਚੌਕਸੀ ਦਾ ਨਤੀਜਾ ਸੀ ਕਿ ਉਹਨਾਂ ਨੇ ਕਾਨਫਰੰਸ ਵਿੱਚ ਇੱਕ ਬਹੁਤ ਹੀ ਸਾਫ਼ ਲਕੀਰ ਖਿੱਚ ਦਿੱਤੀ।
ਉਹਨਾਂ ਨੇ ਸਿੱਧਾ ਐਲਾਨ ਕਰਤਾ ਕਿ ਜਦੋਂ ਤੱਕ ਭਵਿੱਖ ਦੇ ਸੰਵਿਧਾਨ ਵਿੱਚ ਦਲਿਤਾਂ ਦੇ ਹਿੱਤਾਂ ਤੇ ਹੱਕਾਂ ਦੀ ਸੁਰੱਖਿਆ ਲਈ ਸਪਸ਼ਟ ਸਮਝੌਤਾ ਨਹੀਂ ਹੋ ਜਾਂਦਾ,
ਭਾਵ ਠੋਸ ਗਾਰੰਟੀਆਂ ਨਹੀਂ ਮਿਲ ਜਾਂਦੀਆਂ,
ਹਾਂ, ਉਦੋਂ ਤੱਕ ਉਹ ਤੇ ਉਹਨਾਂ ਦੇ ਸਾਥੀ ਕਾਨਫਰੰਸ ਦੇ ਕਿਸੇ ਵੀ ਐਲਾਨਨਾਮੇ ਨੂੰ ਨਹੀਂ ਮੰਨਣਗੇ।
ਜੇ ਅਸੀਂ ਇਸ ਨੂੰ ਉਸ ਵੇਲੇ ਦੇ ਪੂਰੇ ਸਿਆਸੀ ਮਾਹੌਲ ਵਿੱਚ ਰੱਖ ਕੇ ਦੇਖੀਏ ਤਾਂ ਇਹ ਸਿਰਫ ਇੱਕ ਮੰਗ ਨਹੀਂ ਸੀ, ਇਹ ਇੱਕ ਸਿੱਧਾ ਅਲਟੀਮੇਟਮ ਸੀ। ਉਹਨਾਂ ਨੇ ਇੱਥੋਂ ਤੱਕ ਚੇਤਾਵਨੀ ਦਿੱਤੀ ਕਿ ਜੇ ਇਸ ਮੁੱਦੇ ਨੂੰ ਸਹੀ ਢੰਗ ਨਾਲ ਨਾ ਨਿਪਟਾਇਆ ਗਿਆ ਤਾਂ ਕਾਨਫਰੰਸ ਦੀ ਅਗਲੀ ਕਾਰਵਾਈ ਵਿੱਚ ਮੈਂ ਅਤੇ ਮੇਰੇ ਸਹਿਯੋਗੀਆਂ ਦਾ ਹਾਜ਼ਰ ਰਹਿ ਪਾਉਣਾ ਸੰਭਵ ਨਹੀਂ ਹੋਵੇਗਾ।
ਇਹ ਤਾਂ ਕਾਨਫਰੰਸ ਤੋਂ ਅਸਹਿਯੋਗ ਕਰਨ ਦੀ ਸਿੱਧੀ ਧਮਕੀ ਸੀ।
ਬਿਲਕੁਲ ਸਪਸ਼ਟ ਧਮਕੀ ਸੀ।
ਇਹ ਤਾਂ ਬਹੁਤ ਵੱਡੀ ਗੱਲ ਸੀ। ਇਹ ਸਿਰਫ ਸਿਆਸੀ ਦਾਅ-ਪੇਚ ਨਹੀਂ ਲੱਗਦਾ, ਇਹ ਤਾਂ ਆਪਣੇ ਭਾਈਚਾਰੇ ਦੇ ਭਵਿੱਖ ਲਈ ਇੱਕ ਅ, ਬੁਨਿਆਦੀ ਲੜਾਈ ਦਾ ਐਲਾਨ ਸੀ।
ਸਹੀ ਗੱਲ ਹੈ। ਇਹ ਦਰਸਾਉਂਦਾ ਹੈ ਕਿ ਇਹ ਮੁੱਦਾ ਉਹਨਾਂ ਲਈ ਕਿੰਨਾ ਗੰਭੀਰ ਤੇ ਅਹਿਮ ਸੀ। ਇਹ ਸਿਰਫ ਕੁਝ ਸੀਟਾਂ ਜਾਂ ਸਿਆਸੀ ਨੁਮਾਇੰਦਗੀ ਦਾ ਸਵਾਲ ਨਹੀਂ ਸੀ।
ਹੂੰ
ਇਹ ਉਹਨਾਂ ਕਰੋੜਾਂ ਲੋਕਾਂ ਦੀ ਹੋਂਦ ਦਾ, ਉਹਨਾਂ ਦੇ ਸਨਮਾਨ ਦਾ, ਉਹਨਾਂ ਦੇ ਮਨੁੱਖੀ ਹੱਕਾਂ ਦਾ ਸਵਾਲ ਸੀ ਜਿਨ੍ਹਾਂ ਨੂੰ ਸਦੀਆਂ ਤੋਂ ਸਮਾਜਿਕ ਤੇ ਰਾਜਨੀਤਿਕ ਤੌਰ ਤੇ ਮਤਲਬ ਦਬਾਇਆ ਗਿਆ ਸੀ।
ਇਸ ਮਜ਼ਬੂਤ ਸਟੈਂਡ ਤੋਂ ਬਾਅਦ ਡਾਕਟਰ ambedkar ਨੇ ਆਪਣੇ ਭਾਸ਼ਣ ਵਿੱਚ ਉਸ ਸਮੇਂ ਦੇ ਭਾਰਤੀ ਵਿਚਿੱਤਰ ਦੇਸ਼ ਭਗਤਾਂ ਦੀ ਬਹੁਤ ਤਿੱਖੀ ਆਲੋਚਨਾ ਕੀਤੀ। ਇਹ ਹਿੱਸਾ ਤਾਂ ਵਾਕਈ ਬਹੁਤ ਅਸਰਦਾਰ ਹੈ।
ਹਾਂਜੀ, ਬਹੁਤ।
ਉਹਨਾਂ ਨੇ ਕਿਹਾ ਕਿ ਇਹ ਉਹ ਲੋਕ ਨੇ ਜੋ ਆਪਣੇ ਦੇਸ਼ ਵਾਸੀਆਂ ਨਾਲ ਨੀਚ ਵਰਤਾਓ ਹੁੰਦਾ ਦੇਖਦੇ ਰਹਿ ਜਾਂਦੇ ਹਨ, ਪਰ ਉਹਨਾਂ ਦੀ ਮਨੁੱਖਤਾ, ਉਹਨਾਂ ਦੀ ਅੰਦਰ ਦੀ ਆਵਾਜ਼ ਇਸ ਜ਼ੁਲਮ ਖਿਲਾਫ ਬੋਲਦੀ ਨਹੀਂ।
ਉਹਨਾਂ ਨੇ ਸਿਰਫ ਹਵਾ 'ਚ ਗੱਲ ਨਹੀਂ ਕੀਤੀ, ਸਗੋਂ ਪੱਕੀਆਂ ਉਦਾਹਰਨਾਂ ਦਿੱਤੀਆਂ ਕਿਵੇਂ ਇਹ ਦੇਸ਼ ਭਗਤ ਜਾਣਦੇ ਨੇ ਕਿ ਲੋਕਾਂ ਨੂੰ ਬੇਵਜ੍ਹਾ ਮਨੁੱਖੀ ਅਧਿਕਾਰਾਂ ਤੋਂ ਵਾਂਝੇ ਰੱਖਿਆ ਗਿਆ ਹੈ।
ਹਾਂ।
ਕਿਵੇਂ ਔਰਤਾਂ ਤੇ ਮਰਦਾਂ ਨਾਲ ਬੇਇਨਸਾਫੀ ਹੁੰਦੀ ਹੈ, ਕਿਵੇਂ ਲੋਕਾਂ ਦੇ ਇੱਕ ਵੱਡੇ ਵਰਗ ਨੂੰ ਜਨਤਕ ਥਾਵਾਂ ਵਿੱਚ ਆਉਣ ਨਹੀਂ ਦਿੱਤਾ ਜਾਂਦਾ, ਪਰ ਫਿਰ ਵੀ ਉਹ ਚੁੱਪ ਰਹਿੰਦੇ ਨੇ। ਉਹ ਸਮਾਜ ਦੀਆਂ ਸੈਂਕੜੇ ਬੁਰਾਈਆਂ ਨੂੰ ਜਾਣਦੇ ਨੇ, ਪਰ ਉਹਨਾਂ ਨੂੰ ਕੋਈ ਅੰਦਰੋਂ ਤਕਲੀਫ ਮਹਿਸੂਸ ਨਹੀਂ ਹੁੰਦੀ।
ਤੇ ਅਜਿਹੇ ਦੇਸ਼ ਭਗਤਾਂ ਦੀ ਮੰਗ ਕੀ ਹੁੰਦੀ ਹੈ? ਡਾਕਟਰ ambedkar ਕਹਿੰਦੇ ਨੇ, ਉਹਨਾਂ ਦੀ ਇੱਕਮਾਤਰ ਘੋਸ਼ਣਾ ਹੁੰਦੀ ਹੈ, ਆਪਣੇ ਅਤੇ ਆਪਣੇ ਵਰਗ ਲਈ ਅਧਿਕਾਰ ਅਤੇ ਹੋਰ ਅਧਿਕਾਰ।
ਵਾਹ।
ਇਹ ਤਾਂ ਸਥਾਪਿਤ ਹਿੱਤਾਂ ਵਾਲੇ ਵਰਗਾਂ ਦੀ ਮਾਨਸਿਕਤਾ ਤੇ ਬਹੁਤ ਹੀ ਕਰਾਰੀ ਚੋਟ ਸੀ।
ਪਰ ਇੱਥੇ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਉਹ ਸਿਰਫ ਆਲੋਚਨਾ ਕਰਕੇ ਨਹੀਂ ਰੁਕਦੇ, ਉਹ ਉਸ ਆਲੋਚਨਾ ਨੂੰ ਆਪਣੀ ਖੁਦ ਦੀ ਦੇਸ਼ ਭਗਤੀ ਦੀ ਪਰਿਭਾਸ਼ਾ ਨਾਲ ਜੋੜਦੇ ਨੇ।
ਅੱਛਾ।
ਉਹ ਕਹਿੰਦੇ ਨੇ, ਮੈਨੂੰ ਖੁਸ਼ੀ ਹੈ ਕਿ ਮੈਂ ਅਜਿਹੇ ਦੇਸ਼ ਭਗਤਾਂ ਦੇ ਵਰਗ ਵਿੱਚੋਂ ਇੱਕ ਨਹੀਂ ਹਾਂ। ਉਹ ਆਪਣੇ ਆਪ ਨੂੰ ਉਸ ਵਰਗ ਵਿੱਚ ਰੱਖਦੇ ਨੇ ਜੋ ਜਨਤੰਤਰ ਦੀ ਰੱਖਿਆ ਕਰਨ ਵਾਲਾ ਹੈ।
ਵਾਹ!
ਇਸ ਤਰ੍ਹਾਂ ਉਹ ਦੇਸ਼ ਭਗਤੀ ਨੂੰ ਇੱਕ ਨਵਾਂ ਮਤਲਬ ਦੇ ਰਹੇ ਸਨ। ਸਿਰਫ ਅੰਗਰੇਜ਼ਾਂ ਦਾ ਵਿਰੋਧ ਨਹੀਂ, ਸਗੋਂ ਦੇਸ਼ ਦੇ ਅੰਦਰ ਸਮਾਜਿਕ ਬਰਾਬਰੀ ਲਈ ਲੜਨਾ ਅਸਲ ਦੇਸ਼ ਭਗਤੀ ਹੈ।
ਤੇ ਇਸ ਅਸਲ ਦੇਸ਼ਭਕਤੀ ਵਾਲੇ ਵਰਗ ਦਾ ਮਕਸਦ ਕੀ ਹੈ? ਉਹਨਾਂ ਦੇ ਸ਼ਬਦਾਂ ਵਿੱਚ ਇਹ ਵਰਗ ਕਿਸੇ ਦੀ ਆਕਾਰ ਅਤੇ ਪੱਧਤੀ ਵਿੱਚ ਹੋਣ ਵਾਲੀ ਇਕਾਧਿਕਾਰ ਪੱਧਤੀ ਦਾ ਵਿਧਵੰਸਕ ਹੈ।
ਯਾਨੀ ਹਰ ਤਰ੍ਹਾਂ ਦੀ ਮੋਨੋਪੋਲੀ, ਹਰ ਤਰ੍ਹਾਂ ਦੇ ਵਿਤਕਰੇ ਨੂੰ ਤੋੜਨ ਵਾਲਾ। ਤੇ ਉਹਨਾਂ ਦਾ ਆਖਰੀ ਨਿਸ਼ਾਨਾ ਬਹੁਤ ਸਾਫ਼ ਤੇ ਸ਼ਕਤੀਸ਼ਾਲੀ ਸੀ: ਇੱਕ ਵਿਅਕਤੀ, ਇੱਕ ਮੁੱਲ।
ਇੱਕ ਵਿਅਕਤੀ, ਇੱਕ ਮੁੱਲ।
ਹਾਂ, ਅਤੇ ਇਹ ਇੱਕ ਵਿਅਕਤੀ ਇੱਕ ਮੁੱਲ ਦਾ ਅਸੂਲ ਸਿਰਫ ਵੋਟ ਦੇ ਹੱਕ ਤੱਕ ਨਹੀਂ ਸੀ। ਉਹ ਇਸ ਨੂੰ ਰਾਜਨੀਤਿਕ, ਆਰਥਿਕ ਅਤੇ ਸਮਾਜਿਕ ਜੀਵਨ ਦੇ ਹਰ ਖੇਤਰ ਵਿੱਚ ਲਾਗੂ ਹੁੰਦਾ ਦੇਖਣਾ ਚਾਹੁੰਦੇ ਸਨ।
ਅੱਛਾ।
ਇਹ ਬਰਾਬਰੀ ਦਾ ਇੱਕ ਬਹੁਤ ਹੀ ਮਤਲਬ ਵਿਆਪਕ, ਡੂੰਘਾ ਅਤੇ ਕ੍ਰਾਂਤੀਕਾਰੀ ਵਿਚਾਰ ਸੀ।
ਉਹਨਾਂ ਲਈ ਸੱਚੀ ਦੇਸ਼ ਭਗਤੀ ਦਾ ਮਤਲਬ ਸੀ ਇੱਕ ਅਜਿਹਾ ਸਮਾਜ ਬਣਾਉਣਾ ਜਿੱਥੇ ਹਰ ਇਨਸਾਨ ਦਾ ਮੁੱਲ ਬਰਾਬਰ ਹੋਵੇ, ਸਿਰਫ ਕਾਨੂੰਨ ਵਿੱਚ ਨਹੀਂ, ਸਗੋਂ ਜ਼ਿੰਦਗੀ ਦੇ ਹਰ ਪਹਿਲੂ ਵਿੱਚ।
ਸੱਚੀ ਬਹੁਤ ਅੱਗੇ ਦੀ ਸੋਚ ਸੀ। ਭਾਸ਼ਣ ਦੇ ਅਖੀਰਲੇ ਹਿੱਸੇ ਵਿੱਚ ਉਹਨਾਂ ਨੇ ਸਿੱਧਾ ਬ੍ਰਿਟਿਸ਼ ਸਰਕਾਰ ਨੂੰ ਮੁਖਾਤਿਬ ਕੀਤਾ ਤੇ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਯਾਦ ਕਰਵਾਈ। ਉਹਨਾਂ ਕਿਹਾ ਕਿ ਬ੍ਰਿਟਿਸ਼ ਸੰਸਦ ਤੇ ਸਰਕਾਰ ਹਮੇਸ਼ਾ ਹੀ ਕਹਿੰਦੇ ਆਏ ਹਨ ਕਿ ਉਹ ਦਲਿਤ ਵਰਗ ਦੇ ਵਿਸ਼ਵਾਸਤ ਹਨ।
ਤੇ ਇੱਕ ਟਰੱਸਟੀ ਹੋਣ ਦੇ ਨਾਤੇ ਉਹਨਾਂ ਨੇ ਬ੍ਰਿਟਿਸ਼ ਸਰਕਾਰ ਨੂੰ ਉਹਨਾਂ ਦੀ ਨੈਤਿਕ ਤੇ ਕਾਨੂੰਨੀ ਜ਼ਿੰਮੇਵਾਰੀ ਯਾਦ ਦਿਵਾਈ। ਉਹਨਾਂ ਨੇ ਬਹੁਤ ਹੀ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਕਿ ਜੇਕਰ ਬ੍ਰਿਟਿਸ਼ ਸਰਕਾਰ ਦਲਿਤਾਂ ਨੂੰ ਉਹਨਾਂ ਲੋਕਾਂ ਦੀ ਦਇਆ ਦੀ ਭੀਖ ਤੇ ਜੀਣ ਲਈ ਛੱਡ ਦਿੰਦੀ ਹੈ,
ਜਿਨ੍ਹਾਂ ਦੀ ਤਰੱਕੀ ਸਾਡੇ ਪੂਰਨ ਵਿਧਵੰਸ ਅਤੇ ਅਵੰਤੀ ਤੇ ਹੀ ਆਧਾਰਿਤ ਹੈ,
ਹਾਂ, ਤੇ ਜਿਨ੍ਹਾਂ ਨੇ ਕਦੇ ਸੁਪਨੇ ਵਿੱਚ ਵੀ ਸਾਡੇ ਕਲਿਆਣ ਦੀ ਆਸਥਾ ਨਹੀਂ ਸੰਜੋਈ,
ਤਾਂ ਇਹ ਇੱਕ ਭਿਆਨਕ ਵਿਸ਼ਵਾਸਘਾਤ ਹੋਵੇਗਾ।
ਬਿਲਕੁਲ, ਇਹ ਸ਼ਬਦ ਬਹੁਤ ਭਾਰੀ ਸਨ।
ਇਹ ਸੱਚਮੁੱਚ ਬਹੁਤ ਭਾਵੁਕ ਪਰ ਪੱਕੀ ਅਪੀਲ ਸੀ। ਉਹਨਾਂ ਨੇ ਇਹ ਵੀ ਸਾਫ਼ ਕਰ ਦਿੱਤਾ ਕਿ ਹੁਣ ਸਿਰਫ ਹਮਦਰਦੀ ਦੇ ਸ਼ਬਦਾਂ ਨਾਲ ਕੰਮ ਨਹੀਂ ਚੱਲਣਾ। ਉਹਨਾਂ ਕਿਹਾ, ਦੁਖੀ ਲੋਕਾਂ ਨੂੰ ਇਸ ਤੋਂ ਕੁਝ ਵੱਧ ਦੀ ਜ਼ਰੂਰਤ ਹੈ। ਉਹ ਕੁਝ ਪੱਕੇ ਤੌਰ ਤੇ ਅਤੇ ਇਸ ਤੋਂ ਵੱਧ ਸਹੂਲਤਾਂ ਵਾਲਾ ਕੁਝ ਚਾਹੁੰਦੇ ਹਨ।
ਉਹ ਹੁਣ ਠੋਸ ਕਾਨੂੰਨੀ ਤੇ ਸੰਵਿਧਾਨਿਕ ਗਾਰੰਟੀਆਂ ਮੰਗ ਰਹੇ ਸਨ, ਕੋਈ ਲਾਰੇ ਲੱਪੇ ਨਹੀਂ।
ਹਾਂਜੀ।
ਉਹਨਾਂ ਨੇ ਇਸ ਗੱਲ ਨੂੰ ਵੀ ਮੰਨਿਆ ਕਿ ਸ਼ਾਇਦ ਕੁਝ ਲੋਕ ਉਹਨਾਂ ਤੇ ਬੇਵਜ੍ਹਾ ਡਰ ਫੈਲਾਉਣ ਦਾ ਇਲਜ਼ਾਮ ਲਾਉਣਗੇ, ਪਰ ਉਹਨਾਂ ਦਾ ਜਵਾਬ ਬਹੁਤ ਪ੍ਰੈਕਟੀਕਲ ਤੇ ਦੂਰਅੰਦੇਸ਼ੀ ਸੀ।
ਕੀ ਕਿਹਾ ਉਹਨਾਂ ਨੇ?
ਉਹਨਾਂ ਕਿਹਾ ਕਿ ਭਵਿੱਖ ਵਿੱਚ ਆਪਣੇ ਸਰਵਨਾਸ਼ ਦਾ ਕਾਰਨ ਬਣਨ ਵਾਲੀ ਝੂਠੀ ਸੁਰੱਖਿਆ ਦੀ ਭਾਵਨਾ ਵਿੱਚ ਰਹਿਣ ਨਾਲੋਂ ਤਾਂ ਚੰਗਾ ਹੈ ਕਿ ਵੇਲੇ ਸਿਰ ਖਤਰਿਆਂ ਬਾਰੇ ਚਿੰਤਾ ਕਰ ਲਈ ਜਾਵੇ, ਭਾਵੇਂ ਇਸ ਨਾਲ ਕੋਈ ਨਾਰਾਜ਼ ਹੀ ਕਿਉਂ ਨਾ ਹੋਵੇ।
ਵਾਹ, ਇਹ ਉਹਨਾਂ ਦੀ ਆਪਣੇ ਲੋਕਾਂ ਪ੍ਰਤੀ ਡੂੰਘੀ ਜ਼ਿੰਮੇਵਾਰੀ ਤੇ ਭਵਿੱਖ ਨੂੰ ਦੇਖਣ ਦੀ ਸਮਰੱਥਾ ਦਾ ਸਬੂਤ ਸੀ।
ਬਿਲਕੁਲ।
ਤਾਂ ਜਦੋਂ ਅਸੀਂ ਇਸ ਸਾਰੇ ਭਾਸ਼ਣ ਦੇ ਮੁੱਖ ਨੁਕਤਿਆਂ ਨੂੰ ਜੋੜ ਕੇ ਦੇਖਦੇ ਹਾਂ, ਇਸ ਸਭ ਦਾ ਕੀ ਮਤਲਬ ਨਿਕਲਦਾ ਹੈ? ਮੈਨੂੰ ਲੱਗਦਾ ਹੈ ਕੁਝ ਗੱਲਾਂ ਬਹੁਤ ਸਾਫ਼ ਉੱਭਰ ਕੇ ਸਾਹਮਣੇ ਆਉਂਦੀਆਂ ਹਨ। ਪਹਿਲੀ, ਡਾਕਟਰ ambedkar ਦੀ ਅਸਲ ਜਵਾਬਦੇਹੀ ਤੇ ਸਹੀ ਨੁਮਾਇੰਦਗੀ ਲਈ ਪੱਕੀ ਵਚਨਬੱਧਤਾ।
ਦਰੁਸਤ ਹੈ। ਦੂਜਾ, ਦਲਿਤ ਹੱਕਾਂ ਲਈ ਉਹਨਾਂ ਦੀ ਨਿਡਰ ਤੇ ਜ਼ੋਰਦਾਰ ਵਕਾਲਤ। ਉਹ ਕਿਸੇ ਵੀ ਕੀਮਤ ਤੇ ਆਪਣੇ ਭਾਈਚਾਰੇ ਦੇ ਬੁਨਿਆਦੀ ਹਿੱਤਾਂ ਨਾਲ ਸਮਝੌਤਾ ਕਰਨ ਨੂੰ ਤਿਆਰ ਨਹੀਂ ਸਨ, ਭਾਵੇਂ ਸਥਾਪਿਤ ਧਿਰਾਂ ਨਾਲ ਟਕਰਾਉਣਾ ਪਵੇ।
ਤੀਜਾ, ਉਹਨਾਂ ਦੀ ਉਸ ਖੋਖਲੇ ਰਾਸ਼ਟਰਵਾਦ ਦੀ ਤਿੱਖੀ ਆਲੋਚਨਾ ਜਿਹੜਾ ਅੰਦਰੂਨੀ ਸਮਾਜਿਕ ਬੁਰਾਈਆਂ ਤੇ ਬੇਇਨਸਾਫੀ ਨੂੰ ਨਜ਼ਰਅੰਦਾਜ਼ ਕਰਦਾ ਹੈ। ਇਹ ਗੱਲ ਤਾਂ ਅੱਜ ਵੀ ਕਿੰਨੀ ਸਹੀ ਲੱਗਦੀ ਹੈ।
ਸਹੀ ਕਿਹਾ। ਤੇ ਚੌਥਾ, ਸਮਾਜਿਕ ਬਰਾਬਰੀ ਲਈ ਉਹਨਾਂ ਦਾ ਉਹ ਸਾਫ਼ ਤੇ ਵਿਆਪਕ ਨਜ਼ਰੀਆ, ਇੱਕ ਵਿਅਕਤੀ ਇੱਕ ਮੁੱਲ।
ਯਕੀਨਨ ਇਹ ਭਾਸ਼ਣ ਸਿਰਫ ਡਾਕਟਰ ambedkar ਦੀ ਸ਼ਖਸੀਅਤ ਜਾਂ ਵਿਚਾਰਧਾਰਾ ਨੂੰ ਹੀ ਨਹੀਂ ਉਜਾਗਰ ਕਰਦਾ।
ਨਹੀਂ, ਸਗੋਂ ਇਹ ਸਾਨੂੰ ਉਸ ਵੇਲੇ ਦੀਆਂ ਗੁੰਝਲਦਾਰ ਸਿਆਸੀ ਤੇ ਸਮਾਜਿਕ ਹਕੀਕਤਾਂ ਦੀ ਡੂੰਘੀ ਸਮਝ ਵੀ ਦਿੰਦਾ ਹੈ। ਇਹ ਦੱਸਦਾ ਹੈ ਕਿ ਕਿਵੇਂ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਨਾਲ-ਨਾਲ ਇੱਕ ਹੋਰ ਬਹੁਤ ਵੱਡੀ ਲੜਾਈ ਲੜੀ ਜਾ ਰਹੀ ਸੀ।
ਕਿਹੜੀ ਲੜਾਈ?
ਸਮਾਜਿਕ ਨਿਆਂ ਦੀ, ਬਰਾਬਰੀ ਦੀ ਤੇ ਹਾਸ਼ੀਏ ਤੇ ਧੱਕੇ ਗਏ ਲੋਕਾਂ ਦੇ ਮਨੁੱਖੀ ਸਨਮਾਨ ਦੀ ਲੜਾਈ, ਜਿਸ ਦੀ ਨੀਂਹ ਡਾਕਟਰ ambedkar ਵਰਗੇ ਆਗੂਆਂ ਨੇ ਰੱਖੀ ਸੀ।
ਵਾਕਈ ਇੱਕ ਅਜਿਹਾ ਭਾਸ਼ਣ ਜੋ ਸਾਨੂੰ ਬਹੁਤ ਕੁਝ ਸੋਚਣ ਲਈ ਮਜਬੂਰ ਕਰਦਾ ਹੈ। ਇਸ ਚਰਚਾ ਨੂੰ ਸਮੇਟਦੇ ਹੋਏ ਆਓ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਈਏ ਜਿਸ ਤੇ ਉਹ ਖੁਦ ਵਿਚਾਰ ਕਰ ਸਕਣ।
ਹਾਂ, ਇੱਕ ਨੁਕਤਾ ਜਿਸ ਤੇ ਸੋਚਿਆ ਜਾ ਸਕਦਾ ਹੈ। ਡਾਕਟਰ ambedkar ਵੱਲੋਂ ਭਾਰਤ ਨੂੰ ਸਿਆਸੀ ਆਜ਼ਾਦੀ ਮਿਲਣ ਤੋਂ ਪਹਿਲਾਂ ਹੀ ਦਲਿਤ ਵਰਗ ਲਈ ਠੋਸ ਸੰਵਿਧਾਨਿਕ ਸੁਰੱਖਿਆ ਉਪਾਵਾਂ ਦੀ ਗਾਰੰਟੀ ਤੇ ਇੰਨਾ ਜ਼ੋਰ ਦੇਣਾ, ਉਸ ਨੂੰ ਕਿਵੇਂ ਵੇਖਦਾ ਹੈ ਜਾਂ ਚੁਣੌਤੀ ਦਿੰਦਾ ਹੈ?
ਹੂੰ
ਕੀ ਇਹ ਸਾਨੂੰ ਆਜ਼ਾਦੀ ਦੇ ਸੰਘਰਸ਼ ਨੂੰ ਵਧੇਰੇ, ਮਤਲਬ ਬਹੁਪਰਤੀ ਨਜ਼ਰੀਏ ਤੋਂ ਦੇਖਣ ਲਈ ਪ੍ਰੇਰਿਤ ਕਰਦਾ ਹੈ?
ਜਾਂ ਇੱਕ ਹੋਰ ਪਹਿਲੂ, ਇੱਕ ਵਿਅਕਤੀ ਇੱਕ ਮੁੱਲ ਦਾ ਉਹ ਸਿਧਾਂਤ ਜਿਸ ਦੀ ਡਾਕਟਰ ambedkar ਨੇ ਉੱਨੀ ਸੌ ਇੱਕੀ ਵਿੱਚ ਵਕਾਲਤ ਕੀਤੀ ਸੀ, ਅੱਜ ਦੇ ਭਾਰਤ ਤੇ ਦੁਨੀਆ ਭਰ ਵਿੱਚ ਬਰਾਬਰੀ, ਨੁਮਾਇੰਦਗੀ, ਸਮਾਜਿਕ ਨਿਆਂ ਤੇ ਮਨੁੱਖੀ ਹੱਕਾਂ ਬਾਰੇ ਜੋ ਬਹਿਸਾਂ ਚੱਲ ਰਹੀਆਂ ਨੇ, ਉਹਨਾਂ ਵਿੱਚ ਕਿੰਨਾ ਕੁ ਜਿਉਂਦਾ ਤੇ ਜ਼ਰੂਰੀ ਹੈ, ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ।
ਹਾਂਜੀ।
ਧੰਨਵਾਦ ਸਾਥੀਓ, ਤੁਸੀਂ EQUALITY AND JUSTICE Patiala YouTube ਰਾਹੀਂ ਵਿਸ਼ੇਸ਼ ਜਾਣਕਾਰੀ ਲਈ ਜੁੜੇ ਰਹੇ। ਤੁਸੀਂ ਦੇਖਦੇ ਰਹੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਦੇ ਰਹੋ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।